ਬੜੇ ਤਕੜੇ ਨਿਸ਼ਾਨੇ ਲੱਗ ਰਹੇ ਆ।
ਹਾਂ, ਨਿਕਲ ਆਉਂਦੇ ਇਧਰੋਂ ਬਾਹਰ ਨਿਕਲ ਆਉਂਦੇ ਇਧਰੋਂ ਬਾਹਰ।
ਹੈ,
ਵਾਧੂ, ਮੈਂ ਤੇ ਕਿਹਾ ਸੀ।
ਇਹ ਬਾਹਰੋਂ ਇੰਪੋਰਟ ਕਰਾਇਆ?
ਹਾਂ, ਇਹ ਇਹ U S A ਤੋਂ ਇੰਪੋਰਟ ਕਰਾਇਆ ਵਾ।
ਉਹਦਾ U S A ਤੋਂ ਕਰਾਇਆ।
ਹਾਂ, ਇਹ ਵ- ਚੱਲ ਯਾਰ, ਕੋਈ ਨਾ।
ਚਲੋ ਚਲਾਵਾਂ।
ਹਾਂ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਤੁਹਾਨੂੰ ਆਪਾਂ ਉਹਦੇ ਭਰਾ ਤੂਫਾਨ ਸਿੰਘ ਦੇ ਨਾਲ ਮਿਲਾਉਣੇ ਆ। ਅੱਜ ਤੂਫਾਨ ਸਿੰਘ ਦੇ ਕੋਲੋਂ ਅਸੀਂ ਤੀਰ ਚਲਾਉਣੇ ਸਿੱਖਣ ਆਏ ਆ। ਕਿਉਂ ਵੀ ਤੂਫਾਨ ਸਿੰਘ ਜੀ?
ਮਹਾਰਾਜ, ਬਸ।
ਬਾਬਾ ਜੀ, ਅੱਜ ਬਾਬਾ ਜੀ ਨੇ ਸਾਨੂੰ ਪੂਰਾ ਟ੍ਰੇਨ ਕਰ ਦੇਣਾ। ਆਹ ਦੇਖ ਲਓ ਤੁਸੀਂ। ਬਾਬਾ ਜੀ, ਤੀਰ ਕਿੰਨੇ ਆ ਆਪਣੇ ਜਿਹੜੇ ਉੱਧਰ ਗਏ ਹੋਏ ਆ?
ਉਹਦੇ ਹੁਣ ਵੀਰੇ ਲੱਭਣ ਤੇ ਹੀ ਆ, ਅਸੀਂ ਤੇ ਬਸ ਮਾਰਨ ਤੇ ਲੱਗੇ ਸੀ, ਹੁਣ ਕੱਢਣ ਤੇ ਲੱਗੇ ਆ।
ਟੋਟਲ ਤੀਰ ਕਿੰਨੇ ਆ? ਅਠਾਈ, ਉਨੱਤੀ?
ਉਨੱਤੀ ਤੀਰ ਆ, ਕਿਉਂਕਿ ਇੱਕ ਗਵਾਚ ਗਿਆ ਸੀ ਆਪਣੇ ਕੋਲ।
ਉਨੱਤੀ ਹਾਂ।
ਉਨੱਤੀ ਅ, ਆਪਾਂ ਨੂੰ ਇਧਰੋਂ ਅਠਾਈ ਲੱਭਣੇ ਆ, ਕਿਉਂਕਿ ਇੱਕ ਉਹ ਤੀਰ ਪਿਆ।
ਬਾ- ਠੀਕ ਹੈ ਬਾਬਾ ਜੀ।
ਆਪਾਂ ਇੱਥੋਂ ਅਠਾਈ ਤੀਰ ਲੱਭਣੇ ਟੋਟਲ।
ਆ ਜੋ ਬਣਾ ਦੇਖੋ ਤੁਸੀਂ, ਸ਼ਸਤਰ ਫੜ ਕੇ ਖੜਾ ਪੂਰਾ। ਅੱਜ ਇਹਨੇ ਵੀ ਟ੍ਰੇਨਿੰਗ ਲੈਣੀ ਆ ਪੂਰੀ।
ਮੈਨੂੰ ਲਿਆਂਦਾ ਹੀ ਇਸੇ ਕੰਮ ਨੂੰ ਆ ਵੀ ਤੂੰ ਫੜ, ਜਾਂ ਤੇ ਸ਼ਸਤਰ ਫੜ ਕੇ ਖਲੋਈ ਤੇ ਜਾਂ ਤੀਰ ਗਵਾਚੇ ਲੱਭੇ।
ਹੁਣ ਮੈਂ ਸਿੱਖ ਚੁੱਕਿਆ ਪੂਰਾ ਹਨਾ, ਨਿਸ਼ਾਨੇ ਲਾਉਣੇ ਮੈਂ ਸਿੱਖ ਲਏ। ਹੁਣ ਤੂਫਾਨ ਸਿੰਘ ਦੇ ਨਾਲ ਆਪਾਂ ਮੈਚ ਲਾ ਲੈਣਾ। ਅੱਜ ਹੀ ਸਿੱਖ ਕੇ ਫਿਰ ਅੱਜ ਹੀ ਮੈਚ ਲਾ ਲੈਣਾ ਆਪਾਂ। ਆ ਪਿਆ ਵੀ ਇੱਕ ਤੀਰ। ਆਹ, ਦੋ ਕਿੰਨੇ ਹੋ ਗਏ?
ਇੱਕੀ, ਤੇਈ।
ਬਾਈ, ਤੇਈ। ਹੋਰ ਤਾਂ ਨਹੀਂ?
ਤੇ ਪੰਜੀ, ਪੰਜੀ।
ਕਿੰਨੇ ਤੀਰ ਸੀ ਟੋਟਲ?
ਉਨੱਤੀ।
ਉਨੱਤੀ ਤੀਰ ਸੀ। ਇੱਥੇ ਹੀ ਲੱਭ ਜਾਣੇ ਆ।
ਬਸ ਠੀਕ ਆ ਫਿਰ।
ਦੋ ਤੀਰ ਆਏ ਸੀਗੇ ਪਾਰ।
ਹਾਂ, ਹੁਣ ਆਪਾਂ ਆਪਾਂ ਹੁਣ ਗਿਣ ਕੇ ਚਲਾਵਾਂਗੇ ਨਾ ਕਿੰਨੇ ਚਲਾਵਾਂਗੇ ਆਪਾਂ।
ਬਸ ਠੀਕ ਆ।
ਬਾਕੀ ਆਪਣੇ ਛੋਟੇ ਤੀਰ।
ਮੈਨੂੰ ਆ ਕਮਾਨ ਆਹ ਵੱਡੇ ਵਾਲੀ ਦੇ ਦਿਓ।
ਇੱਕ ਆ ਕੀ ਆ?
ਇਹ ਤਾਂ ਤੇਰੇ ਵਾਲਾ ਗਾ।
ਆ ਗੋਲੀ ਜੀ ਇਹਦੀ ਇਹਦੀ ਇਹਦੀ।
ਇਹ ਛੋਟੇ ਦੀ ਗੋਲੀ ਆ।
ਇਹ ਭਰਾਵਾ ਜ਼ਿਆਦਾ ਮਹਿੰਗੇ ਆ।
ਆਹਾ ਹਨਾ?
ਹਾਂ, ਆ ਆ ਜਿਹੜੇ ਛੋਟੇ ਤੀਰ ਆ, ਉਹ ਜ਼ਿਆਦਾ।
ਆਹਾ ਜਿਹੜਾ ਬਾਬਾ ਜੀ, ਆਹ ਕਿੰਨੇ ਦਾ ਲਿਆਂਦਾ ਸੀ ਇਹ?
ਇਹ ਵੀਰੇ ਕ੍ਰੋਸਬੋ ਆ। ਆਪਾਂ ਨੂੰ ਦਸ ਹਜ਼ਾਰ ਮਿਲਦਾ ਵਾ, ਦਸ ਹਜ਼ਾਰ ਦਾ ਤੇ ਛੇ ਹਜ਼ਾਰ ਇੰਪੋਰਟ ਕਰਾਉਣ ਤੇ ਲੱਗ ਜਾਂਦਾ, ਕਿਉਂਕਿ ਇੱਥੇ ਦੀ ਵੈਰਾਈਟੀ ਨਹੀਂ ਹੈਗੀ।
ਠੀਕ ਹੈ, ਬਾਹਰੋਂ ਇੰਪੋਰਟ ਕਰਾਇਆ?
ਹਾਂ, ਇਹ ਇਹ U S A ਤੋਂ ਇੰਪੋਰਟ ਕਰਾਇਆ ਵਾ।
ਉਹਦਾ U S A ਤੋਂ ਕਰਾਇਆ।
ਹਾਂ, ਇਹ ਵੱਖਰੀ ਵੱਖਰੀ ਚੀਜ਼ਾਂ ਆਪਾਂ ਨੂੰ ਮਿਲਦੀਆਂ ਨੇ। ਆ ਵੀ ਵੱਖਰਾ ਆ, ਤਾਰਾਂ ਵੀ ਇਹਦੀਆਂ, ਕੰਧ ਵੀ ਵੱਖਰੀ ਆ, ਚੀਜ਼ ਵੀ ਵੱਖਰੀ ਆ, ਸਿਸਟਮ ਵੀ ਸਾਰਾ ਵੱਖਰਾ ਮਿਲਦਾ ਆਪਾਂ ਨੂੰ।
ਇਹਦੀ ਮਾਰ ਕਿੰਨੀ ਕਾ ਬਾਬਾ ਜੀ?
ਇਹ ਵੀਰੇ ਡੇਢ ਕਿਲੋਮੀਟਰ ਦੀ ਪਾਰਾਵਰ ਵਾ, ਡੇਢ ਕਿਲੋਮੀਟਰ ਦੀ ਸਪੀਡ ਨਾਲ ਵੀ ਤੇ ਜਾਂਦਾ ਵੀ ਡੇਢ ਕਿਲੋਮੀਟਰ ਤੱਕ ਆ।
ਇਹਦੇ ਸਾਹਮਣੇ ਤਾਂ ਫਿਰ ਬੱਤੀ ਬੋਰ ਵੀ ਫੇਲ ਆ।
ਇਹ ਤੇ ਵੀਰੇ ਮੈਂ ਤੁਹਾਨੂੰ ਦੱਸਾਂ, ਮੈਂ ਹੁਣ ਬੱਤੀ ਬੋਰ ਤੇ ਚਲਾਇਆ ਨਹੀਂ ਹੈਗਾ।
ਹਾਂ।
ਠੀਕ ਆ, ਮੈਂ ਆਹ ਚਲਾਇਆ, ਮੈਨੂੰ ਇਹਦਾ ਪਤਾ। ਮੈਨੂੰ ਇਹ ਪਤਾ ਜੇ ਤੁਸੀਂ ਇਹਨੂੰ ਟਿਕਾਣੇ ਤੇ ਮਾਰ ਦੋ ਤੇ ਬੰਦਾ ਬੁੜਕ ਜਾਣਾ। ਠੀਕ ਆ?
ਅਸੀਂ ਦੇਖਿਆ ਇਹਦੇ ਵੀ ਆਰ ਪਾਰ ਹੋ ਜਾਂਦਾ ਹਨਾ ਇਹ ਆਰਾਮ
ਬਾਈ, ਆ ਆ ਜਿੰਨੇ ਤੀਰ ਆ ਨਾ, ਉਹ ਕੋਈ ਆਰ ਪਾਰ ਨਹੀਂ ਹੋਇਆ। ਆ ਤੀਰ ਆਰ ਪਾਰ ਹੋ ਕੇ ਤੇ ਵੇਖ ਲਓ ਕਿੰਨੀ ਦੂਰ ਜਾ ਕੇ ਡਿੱਗਾ।
ਤੇ ਕਿੰਨੇ ਲੋਡ ਹੁੰਦੇ ਆ ਬਾਬਾ ਜੀ ਇਹ ਚ?
ਇਹਦੇ ਚ ਵੀਰੇ ਇੱਕ ਵਾਰ ਚ ਪੰਜ ਗੋਲੀਆਂ ਲੋਡ ਹੁੰਦੀਆਂ।
ਪੰਜ।
ਆਪਾਂ ਇਹਦੇ ਚ ਚਲਾਤੀਆਂ ਵਾ ਤਿੰਨ।
ਤਿੰਨ ਚਲਾਤੀਆਂ, ਇੱਕ ਰਹਿ ਗਈ ਆ।
ਹਾਂ, ਆਪਾਂ ਦੋ ਤੋੜਤੀ, ਇੱਕ ਆਪਾਂ ਨੂੰ ਲੱਭ ਗਈ।
ਹਾਂ ਸੱਚ।
ਦੋ ਆਪਾਂ ਤੋੜਤੇ।
ਬਾਬੇ ਉਹ ਦੋ ਤੀਰ ਤਾਂ ਅਸੀਂ ਤੋੜ ਹੀ ਦਿੱਤੇ। ਸਾਤੋਂ ਇੱਕ ਵੱਜਿਆ ਇਹ ਚ, ਇੱਟ ਚ ਵੱਜੇ, ਦੋਨਾਂ ਤੋਂ ਹੀ ਇੱਟ ਚ ਵੱਜੇ ਯਾਰ।
ਆਹ ਵੇਖੋ, ਆ ਆ ਇਹ ਤੀਰ ਦੇ ਨਿਸ਼ਾਨ ਆ ਦੋਵੇਂ ਆ ਚੱਕਰ।
ਹਾਂ ਬਾਬਾ ਜੀ, ਕਿੰਨੇ ਦਾ ਆਉਂਦਾ ਇਹ ਇੱਕ ਤੀਰ? ਕਿੰਨੇ ਕਾ?
ਇਹ ਵੀਰੇ ਇਹ ਆਪਾਂ ਨੂੰ ਦੋ ਹਜ਼ਾਰ ਦੇ ਦਰਜਨ ਆਉਂਦੇ ਆ ਤੇ ਆਪੇ ਹਿਸਾਬ ਲਾ ਲਓ।
ਦੋ ਹਜ਼ਾਰ ਦੀ ਦਰਜਨ।
ਹਾਂ, ਤੁਸੀਂ ਇੱਕ ਤੀਰ, ਤੁਸੀਂ ਦੋ ਛੱਡ ਦੋ, ਦੋ ਸੌ ਦਾ ਇੱਕ ਤੀਰ ਪੈ ਗਿਆ ਆਪਾਂ ਨੂੰ।
ਬਸ ਠੀਕ ਆ ਹੁਣ।
ਆਪਾਂ ਨੂੰ ਇਹ ਤੀਰ ਜਿਹੜਾ ਨਾ ਇੱਕ ਦੋ ਸੌ ਚਾਲੀ ਦਾ ਹਨਾ ਪੰਜਾਹ ਦਾ ਪੈ ਜਾਂਦਾ ਏ, ਪਰ ਇਹਦੇ 'ਚ ਇਹ ਹੈ ਕਿ ਇਹ ਲੱਭ ਜਾਂਦੇ ਆ।
ਹੂੰ
ਤੇ ਆਹ ਤੀਰ ਆਪਾਂ ਨੂੰ ਤਾਂ ਮਹਿੰਗਾ ਲੱਗਦਾ ਕਿਉਂਕਿ ਇਹ ਲੱਭਦਾ ਨਹੀਂ।
ਹਾਂ,
ਇਹ ਤੇ ਕਾਰਤੂਸ ਵਾਂਗੂ ਆ, ਜਿਹੜਾ ਇੱਕ ਵਾਰੀ ਫਾਇਰ ਕਰਦਾ ਤੇ ਲੱਭਣਾ ਨਹੀਂ, ਤਾਂ ਕਰਕੇ ਸਾਨੂੰ ਇਹਦਾ ਜ਼ਿਆਦਾ ਦੁੱਖ ਹੁੰਦਾ।
ਇਹ ਲੱਭਦਾ ਨਹੀਂ, ਸਹੀ ਗੱਲ ਆ।
ਇਹ ਤੀਰ ਤੇ ਚੱਲ ਆਪਾਂ ਚਲਾਏ, ਚਲੋ ਆਪਾਂ ਦਸ ਦੀ ਦਸ ਤੀਰ ਚਲਾਏ ਤੇ ਇੱਕ ਖਰਾਬ ਹੋ ਗਿਆ ਤੇ ਕੋਈ ਟੈਨਸ਼ਨ ਨਹੀਂ।
ਹੂੰ
ਇਹਦੇ ਮੈਂ ਹੀ ਮੈਂ ਦਸ ਚਲਾਏ ਨਾ ਬਾਈ, ਇਹਦੇ ਵਿੱਚੋਂ ਪੰਜ ਲੱਭਣੇ ਬਸ, ਗਵਾ ਜਾਣੇ ਆ ਗਵਾ, ਕਿਉਂਕਿ ਏਡੇ ਏਡੇ ਕ ਤੀਰ ਆ ਨਾ।
ਹਾਂ, ਬਾਕੀ ਜਾਂ ਇੱਧਰ ਉੱਧਰ। ਹੂੰ ਮਾਰੀ ਵਾਲੀ ਆ ਇਹਦੀ
ਤੇ ਦੂਜੀ ਗੱਲ ਜਾਂ ਇੱਥੋਂ ਆ ਟੁੱਟ ਜਾਣਾ ਇੱਥੋਂ।
ਆ, ਟੁੱਟ ਜਾਂਦਾ। ਹਾਂ, ਆਪਾਂ ਦੋ ਹੀ ਚਲਾਇਆ ਹੁਣ ਤੱਕ, ਦੋਨੇ ਟੁੱਟ ਗਏ।
ਹਾਂ, ਆਪਾਂ ਤਿੰਨ ਚਲਾਏ, ਇੱਕ ਲੱਭ ਗਿਆ ਤੇ ਦੋ, ਹਾਂ ਦੋ, ਕਿੰਨੇ ਚਲਾਏ ਤੂੰ?
ਅੱਛਾ, ਇੱਕ ਲੱਭਿਆ, ਦੋ ਟੁੱਟ ਗਏ।
ਦੋ ਚਲਾਏ ਕਿ ਇੱਕ?
ਦੋ ਚਲਾਏ ਸੀ,
ਦੋ ਚਲਾਏ ਤੇ ਇੱਕ ਤੂੰ ਚਲਾਇਆ, ਇੱਕ ਮੈਂ ਚਲਾਇਆ, ਚਾਰ ਤੀਰ, ਚਾਰ ਤੀਰ ਆਪਾਂ ਨੂੰ ਲੱਭੇ ਨਹੀਂ।
ਹਾਂ, ਇੱਕ ਮੈਂ ਚਲਾਇਆ, ਮੈਂ ਤਾਂ ਪਹਿਲੇ ਹੀ ਤੋੜਤਾ ਸੀ।
ਫਿਰ ਉਹਦੇ ਵਿੱਚੋਂ ਆਪਾਂ
ਦੋ ਦੋ ਟੁੱਟ ਗਏ ਬਾਬਾ ਜੀ, ਇੱਕ ਲੱਭ ਗਿਆ।
ਇੱਕ ਤੇ ਇੱਧਰ ਵੜ ਗਿਆ ਸੀ ਡਿੱਗ ਕੇ।
ਚਲਾਉਨੇ ਉਹ ਤੇ ਆਪਾਂ ਆਪਾਂ ਨੂੰ ਜਦੋਂ ਆਪਾਂ ਮਾਇਆ ਲੱਗਣੀ ਲੱਗਣੀ ਆ।
ਹੂੰ ਇਹ ਤਾਂ ਹੈ ਜੀ।
ਹੁਣ ਭਾਜੀ ਆ ਮੈਂ ਤੀਰ ਤੀ ਛੇ ਤੀਰ ਜਿਹੜੇ ਤੀਹ ਤੀਰ ਲਿਆਂਦੇ ਨਾ, ਛੇ ਹਜ਼ਾਰ ਨੌ ਸੌ ਦੇ ਲਿਆਂਦੇ ਆ, ਸੱਤ ਹਜ਼ਾਰ ਦੇ ਤੇ ਇਕੱਲੇ ਤੀਰ ਹੀ ਲਿਆਂਦੇ ਸੀ।
ਹੂੰ ਅੱਛਾ,
ਤੇ ਉਹਦਾ ਜਿਹੜਾ ਕਮਾਨ ਤੁਸੀਂ ਵੇਖਣ ਦੇ ਲੱਕੜ ਵਾਲਾ, ਠੀਕ ਆ, ਉਹ
ਇਹ ਆ ਵੀ। ਹੂੰ ਜੋਬਨ ਇੱਧਰ ਲੈ ਗਿਆ ਕਮਾਨ
ਉਹ ਜਿਹੜਾ ਛੇ ਹਜ਼ਾਰ ਦਾ ਕਮਾਨ ਆ, ਤੇ ਜਿਹੜਾ ਆ ਦੂਜਾ, ਹਾਂ ਆ ਜਿਹੜਾ ਲੱਕੜ ਵਾਲਾ ਕਮਾਨ ਆ,
ਕੱਲਾ ਹੀ।
ਹੂੰ
ਇਹ ਛੇ ਹਜ਼ਾਰ ਦਾ ਵਾ, ਤੇ ਆ ਜਿਹੜਾ ਆ ਤਿੰਨ ਹਜ਼ਾਰ ਦਾ ਕਮਾਨ ਆ, ਇਹ
ਇਹ ਤਿੰਨ ਹਜ਼ਾਰ ਦਾ ਹਨਾ।
ਇਹ ਨਹੀਂ ਪਤਾ,
ਇਹ ਹੈਗਾ ਵਾ ਡੇਢ ਟੈਂਕੀ, ਮਤਲਬ ਪੰਜੀ
ਇਹ ਨਹੀਂ ਪਤਾ।
ਹਾਂ।
ਪੰਜੀ ਤੇ ਪੰਜ, ਪੰਜੀ ਤੇ ਦਸ, ਪੈਂਤੀ ਕਿਲੋ ਸਮਾਨ ਚੁੱਕਣ ਦਾ ਜ਼ੋਰ ਇਹਨੂੰ ਲੱਗਦਾ ਵਾ,
ਮੈਂ ਲੋਕੇਸ਼ਨ ਭੇਜਣਾ ਇੱਕ ਮਿੰਟ।
ਹੂੰ
ਠੀਕ ਆ। ਤੇ ਇਹ ਹੈਗਾ ਘੱਟ ਤੋਂ ਘੱਟ ਤਿੰਨ, ਇਹਦਾ ਤੁਸੀਂ ਪੰਜੀ ਪੰਜਾਹ ਪੰਜਾਹ ਪਚੱਤਰ ਪਚੱਤਰ ਕਿਲੋ ਤੁਸੀਂ ਚੁੱਕੋਗੇ,
ਉਹ ਹੈਗੀ ਨਹੀਂ ਆਪਣੇ ਕੋਲ। ਹੈਂ,
ਹੂੰ
ਨਵੀਂ ਨਵੀਂ ਲੈ ਲਾਂਗੇ,
ਉਹਨਾਂ ਭਾਰ ਇਹਨੂੰ ਲੱਗਦਾ ਜੇ ਤੁਸੀਂ ਲਾਓ।
ਅੱਛਾ।
ਉਹ ਨਹੀਂ ਲਾਉਣਾ ਤੁਸੀਂ ਹੁਣ ਅਸਲ 'ਚ ਤੀਰ ਦੀ ਕਮਾਨ ਆਪਾਂ ਪੂਰਾ ਇੱਥੇ ਦਾ ਖਿੱਚਣਾ ਹੁੰਦਾ ਵਾ ਇੱਥੇ,
ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ।
ਹੂੰ
ਠੀਕ ਆ। ਹੁਣ ਕਈ ਵਾਰੀ ਕਈਆਂ ਕੋਲ ਨਹੀਂ ਖਿੱਚਿਆ ਜਾਂਦਾ, ਉਹ ਫਿਰ ਇੱਥੋਂ ਹੀ ਚਲਾ ਦਿੰਦੇ ਆ, ਚਲਾਉਣਾ ਇੱਥੋਂ ਹੁੰਦਾ ਵਾ।
ਇਹ ਤਾਂ ਹੈ, ਪੂਰਾ ਖਿੱਚ ਗਏ ਹਨਾ।
ਹਾਂ, ਤੇ ਪਰ ਹਾਂ ਜਿੰਨੀ ਜਿੰਨੀ ਜ਼ੋਰ ਦੀ ਤੀਰ ਖਿੱਚਿਆ ਜਾਂਦਾ ਤੇ ਉਨੀ ਜ਼ੋਰ ਦੀ ਇੱਥੇ ਵੱਜਦਾ ਆ। ਤੁਸੀਂ ਮੇਰੇ ਨਿਸ਼ਾਨ ਵੇਖੋ,
ਹੂੰ ਉਹ ਹਾਂ ਬਾਬਾ ਜੀ, ਆਹ ਦੇਖੋ ਬਾਂਹ।
ਆ ਨਿਸ਼ਾਨ ਆ, ਇਹ ਆਪਾਂ ਤੀਰ ਚਲਾਏ ਨਾ ਉਹਦੇ ਨਾਲ ਹੋਏ ਆ।
ਹੂੰ ਲਓ ਵੀ ਹੁਣ ਹੁਣ ਬਾਬਾ ਜੀ ਮੈਚ ਲਾਈਏ ਫਿਰ ਆਪਾਂ।
ਆਓ ਆਓ ਆ ਜਾਓ।
ਚਲੋ ਠੀਕ ਹੈ ਵੀ, ਹੁਣ ਆਪਾਂ ਸ਼ਸਤਰ ਆਪਣੇ ਹੱਥਾਂ ਦੇ ਵਿੱਚ ਆ, ਤਿਆਰ ਬਰ ਤਿਆਰ ਆ। ਹੁਣ ਆਪਾਂ ਤੂਫਾਨ ਸਿੰਘ ਜੀ ਦੇ ਨਾਲ ਲਾਵਾਂਗੇ ਮੈਚ। ਬਾਬਾ ਜੀ ਤੀਰ ਗਿਣ ਲਓ ਫਿਰ, ਦਸ ਦਸ ਤੀਰ ਕਰ ਲਓ।
ਹਾਂ, ਆਪਾਂ ਵੀਹ ਤੀਰ ਰੱਖ ਲੈਨੇ, ਬਾਕੀ ਰੱਖ ਦਿੰਨੇ ਆ।
ਬਸ ਠੀਕ ਆ, ਉਹ ਵੱਡੀ ਕਮਾਨ ਮੇਰੀ।
ਆ ਆ ਆ ਆ ਡਿੱਗਿਆ ਇੱਕ,
ਪੰਜ
ਠੀਕ ਆ ਬਾਬਾ ਜੀ, ਇਹ ਟੁੱਟ ਗਿਆ।
ਚੱਲਿਆ ਆ, ਚੱਲਿਆ, ਡਿੱਗਿਆ ਇੱਕ ਜੇ ਦਿਖਾਉਣਾ
ਆਹ
ਪੰਜ
ਟੁੱਟਿਆ।
ਦੇਖੋ ਬਾਈ, ਐਂ ਟੁੱਟ ਜਾਂਦੇ ਆ ਤੀਰ ਉਹ। ਚਲਾਓ ਪਹਿਲਾ ਤੀਰ ਬਾਬੇ ਦਾ ਨਾਲ। ਮੁਕਾਬਲਾ ਬੜਾ ਫਸਮਾ ਹੁਣ।
ਬਾਬੇ ਨੇ ਤਾਂ ਪਹਿਲਾ ਤੀਰ ਹੀ ਟਿਕਾਣੇ ਤੇ ਮਾਰਿਆ।
ਦਸ ਦਸ ਤੀਰ ਨੇ, ਵੇਖਦੇ ਆ ਕਿਹਦੇ ਕਿਹਦੇ ਦਸ ਉੱਥੇ ਲੱਗਦੇ ਆ। ਗਿਣੀ ਜਾਈ ਬਾਈ ਤੇਰੀ, ਤੁਸੀਂ ਗਿਣੀ ਜਾਣੀ, ਠੀਕ ਆ?
ਹਾਂ, ਕੋਈ ਚੱਕਰ ਨਹੀਂ ਹੈ।
ਥੋੜਾ ਆਹ ਚੀਜ਼ ਕਰੋ, ਆਹ ਟੇਢਾ ਰੱਖੋਗੇ ਨਾ ਤੇ ਤੀਰ ਡਿੱਗੂਗਾ ਨਹੀਂ।
ਇੱਥੇ ਹੀ ਰੱਖਣਾ ਬਾਬਾ ਜੀ? ਹਾਂ, ਬਸ ਠੀਕ ਆ।
ਜਦੋਂ ਐ ਕਰਾਂਗੇ ਤੇ ਤੀਰ ਐ ਨੂੰ ਡਿੱਗੂਗਾ।
ਬਸ ਇੱਥੋਂ ਆਏ ਦੋ ਉਂਗਲਾਂ ਨਾਲ ਖਿੱਚ ਲਾਂ।
ਹਾਂ, ਥੋੜਾ ਟੇਢਾ ਰੱਖਣਾ। ਹਾਂ, ਆਹ ਚੀਜ਼ ਗਲਤ ਆ। ਤੁਸੀਂ ਆਹ ਨੁੱਕਰੇ ਉ- ਉਂਗਲ ਥੱਲੇ ਕਰੋ, ਪਿੱਛੇ ਕਰੋ, ਪਿੱਛੇ ਕਰੋ ਦੋਵੇਂ।
ਕਿਹੜੀ
ਆਹ ਇੱਥੇ ਚਲਾਉਣਾ ਵਾ, ਇੱਥੋਂ ਇੱਥੋਂ ਆਹ ਪੋਟੇ ਤੇ।
ਇੱਥੋਂ ਚਲਾਵਾਂ? ਇੱਥੋਂ ਚਲਾਵਾਂ ਬਾਬਾ ਜੀ?
ਹਾਂ, ਅੱਗੇ ਵਾਲੇ ਪੋਟੇ ਤੇ।
ਅੱਗੇ ਵਾਲੇ ਤੇ।
ਆਹ ਅੱਗੇ ਵਾਲਾ ਪੋਟਾ ਨਾ, ਇੱਥੋਂ ਫੜੋ।
ਹਾਂ, ਉਹ ਸਹੀ ਆ ਹੁਣ।
ਚਲੋ ਹਾਂਜੀ,
ਲਓ ਜੀ ਬਾਬਾ ਜੀ,
ਲੈ ਵੀ
ਲਓ ਜੀ ਬਾਬੇ ਦੇ ਤੀਰ ਦੇ ਨਾਲ ਤੀਰ ਮਾਰਿਆ ਮੈਂ ਹੁਣ।
ਕਿਉਂ?
ਪੰਗਾ ਮੈਨੂੰ ਲੱਗਦਾ ਗਲਤ ਥਾਂ ਤੇ ਲੈ ਲਿਆ ਬਾਬਾ ਜੀ ਤੁਸੀਂ, ਮੇਰਾ ਨਿਸ਼ਾਨਾ ਬੜਾ ਤਕੜਾ।
ਉਹ ਬਾਬੇ ਦਾ ਲੰਘ ਗਿਆ ਕਿ ਬਾਬੇ ਕੋ ਨਹੀਂ ਲੱਗਾ।
ਤੇਰਾ ਗਿਆ, ਲੰਘ ਗਿਆ
ਬਾਬੇ ਦਾ ਲੰਘ ਗਿਆ। ਬਾਬੇ ਤੋਂ ਹੀ ਸਿੱਖ ਕੇ
ਤੇ ਬਾਬੇ ਨੂੰ ਹੀ ਮਾਰ ਦੇਣਾ।
ਬਾਬੇ ਦੀਆਂ ਬਾਬੇ ਦੀਆਂ ਜੜਾਂ 'ਚ ਬਹਿ ਜਾਣਾ।
ਬਾਬੇ ਤੋਂ ਹੀ ਜਿੱਤ ਜਾਣਾ ਆਪਾਂ। ਨਹੀਂ, ਬਾਬੇ ਵਾਲਾ ਨਾ ਹੋਊਗਾ ਨਾ ਕਮਾਨ।
ਚੱਲ।
ਕਿਉਂ ਬਾਬਾ ਜੀ? ਉਹ ਤੁਹਾਡੇ ਮੁਕਾਬਲਾ ਬੜਾ ਸਖਤ ਆ ਹੁਣ। ਮੈਂ ਦੋ ਤੀਰ ਇਕੱਠੇ ਵੀ ਚਲਾ ਸਕਦਾ ਜੀ?
ਮੈਂ ਤਿੰਨ ਚਲਾ ਸਕਦਾ,
ਤਿੰਨ ਚਲਾ ਸਕਦੇ ਹੋ? ਫਿਰ ਇਹ ਮੁਕਾਬਲਾ ਅਗਲੀ ਵਾਰ ਕਰਾਂਗੇ।
ਮੈਂ ਚਾਰ ਵੀ ਚਲਾ ਸਕਦਾ ਵਾਂ।
ਰੁਕੋ ਫਿਰ। ਬੜੇ ਤਕੜੇ ਨਿਸ਼ਾਨੇ ਲੱਗ ਰਹੇ ਆ। ਮੈਂ ਚੈਲੰਜ ਜਿੱਤ ਰਿਹਾ ਬਾਬਾ ਜੀ।
ਆਓ ਪਿੱਛੇ ਹੋਈਏ ਫਿਰ ਥੋੜਾ ਜਿਹਾ।
ਹੂੰ, ਇੱਕ ਅੱਗੇ ਆ, ਇੱਕ ਅੱਗੇ ਆ ਗਏ।
ਬਾਬਾ ਜੀ ਕਹਿੰਦੇ ਹੁਣ ਫਿਰ ਪਿੱਛੇ ਹੋ ਜਾਓ, ਕਹਿੰਦੇ ਥੋੜਾ ਜਿਹਾ ਜੇ ਜਿੱਤ ਰਿਹਾ ਤੂੰ। ਓਹੋ ਹੋ, ਨਿਸ਼ਾਨਾ ਦੇਖੋ ਕਿੱਥੇ ਲਾਇਆ ਇੱਟ ਦੇ ਜਮਾ, ਮੈਨੂੰ ਲੱਗਦਾ ਇੱਕ ਉਂਗਲ ਦਾ ਹੀ ਫਰਕ ਆ। ਦਿਖਾਈ ਉਧਰ।
ਆ ਬਾਬਾ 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 ਜੀ ਨੇ ਬਰਾਬਰ ਤੇ ਹੋ ਗਏ ਆ।
ਹੋ ਗਿਆ ਫਿਰ।
ਆ ਬਾਬਾ ਜੀ ਆ ਗਏ, ਬਾਬਾ ਜੀ ਫੇਰ ਇੱਕ ਪਿੱਛੇ ਗਏ।
ਉਹ ਦੂਜਾ ਗਿਆ ਬਾਬਾ ਜੀ। ਆਹ ਦੋ ਨਿਸ਼ਾਨੇ ਮੂਹਰੇ ਚੱਲ ਰਿਹਾ ਮੈਂ। ਐਦੋਂ ਜੋ ਤੀਰ ਲੱਭਣੇ ਵੀ ਆ, ਗਿਣੀ ਜਾਓ।
ਨਹੀਂ, ਬਾਬਾ ਜੀ ਬਰਾਬਰ ਹੋ ਗਏ ਸੀ, ਬਾਬਾ ਜੀ ਨੇ ਇੱਕ ਵੱਧ ਚਲਾਤਾ ਸੀ।
ਕਿਵੇਂ?
ਆਹੋ, ਹੁਣ ਬਾਬਾ ਜੀ ਫੇਰ ਇੱਕ ਪਿੱਛੇ ਹੋ ਗਏ।
ਨਹੀਂ ਨਹੀਂ, ਗੱਲ ਦਸ ਦੀ ਹੋਈ ਆ, ਦਸ ਦੀ ਹੋਈ ਆ।
ਚਲੋ ਚਲੋ,
ਇਹ ਵੀ ਗਿਆ
ਉਹ ਦੋ ਪਿੱਛੇ ਹੋ ਗਏ ਆ, ਦੋ ਤੀਰ ਪਿੱਛੇ ਬਾਬਾ ਜੀ ਤੱਕ।
ਤਿੰਨ।
Raftaar ਰਾਏ ਹੁਣੀ ਜਿੱਤ ਰਹੇ ਜਾਣਾ ਫਿਰ ਅੱਜ। ਪਹਿਲਾਂ ਬਾਬਾ ਜੀ ਤੋਂ ਸਿੱਖਿਆ ਵੀ ਪੰਦਰਾਂ ਮਿੰਟ ਲਾਓ ਸਾਡੇ ਤੇ ਸਿਖਾਓ, ਫਿਰ ਸਿੱਖ ਗਏ, ਬਾਬਾ ਜੀ ਤੋਂ ਹੀ ਜਿੱਤ ਗਏ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਪਤਾ ਕੀ ਚੱਕਰ ਆ?
ਅਸਲ ਤੇ ਨਾ
ਉਰੇ ਤਾਂ ਮੈਂ ਦਿਖਾਵਾਂ।
ਇਹ ਕਮਾਨ ਦਾ ਵੀ ਚੱਕਰ ਪੈ ਜਾਂਦਾ।
ਆਹ ਜਿਹੜੀ ਕਮਾਨ ਆ ਨਾ, ਦੇਖ ਇੱਧਰ, ਇਹ ਕਮਾਨ ਦੇ ਵਿੱਚ ਨਹੀਂ ਨਹੀਂ ਇੱਧਰ ਦੇਖ, ਇੱਕ
ਬਾਬਾ ਜੀ ਤੁਹਾਡੇ ਵੱਲ ਦਸ ਪੂਰੇ ਹੋ ਗਏ ਆ, ਗਿਆਰਵਾਂ ਤੁਹਾਡੇ ਹੱਥ 'ਚ,
ਇਹ ਦੱਸਾਂ ਵਾ
ਇੱਧਰ ਤਾਂ ਮੇਰੀ ਮੇਰੀ ਗੱਲ ਤਾਂ ਸੁਣ।
ਗਿਆਰਵਾਂ।
ਆਹ ਜਿਹੜੀ ਕਮਾਨ ਆ, ਠੀਕ ਆ, ਇਹਦੇ ਵਿੱਚ ਆਏ ਆ ਹਿਸਾਬ ਇੰਨਾ ਗਾ, ਇੱਥੋਂ ਦੀ ਨਿਸ਼ਾਨਾ ਦੇਖ ਕੇ ਲੱਗ ਜਾਂਦਾ। ਤੇ ਦੂਜੀ ਗੱਲ, ਜਦੋਂ ਆਪਾਂ ਤੀਰ ਪਾਤਾ ਇੱਥੇ ਨਾ, ਇਹ ਹਿਲਦਾ ਨਹੀਂ। ਆਹ ਦੇਖ, ਸਪੋਰਟ ਬਣ ਗਈ ਨਾ। ਤੇ ਜਿਹੜੀ ਆਹ ਕਮਾਨ ਆ ਬਾਬਾ ਜੀ ਵਾਲੀ, ਜੇ ਮੈਨੂੰ ਤੁਸੀਂ ਆਹ ਕਮਾਨ ਫੜਾ ਦੀ, ਮੇਰੇ ਤੋਂ ਇੱਕ ਵੀ ਨਹੀਂ ਲੱਗਣਾ। ਇਹਨੂੰ ਬਾਬਾ ਜੀ ਵੀ ਚਲਾ ਸਕਦੇ ਆ।
ਆ ਬਾਬਾ ਜੀ ਦੇ ਦਸ ਹੋ ਗਏ ਪੂਰੇ।
ਲੈ ਫਿਰ ਕੋਈ ਨਹੀਂ ਹੁਣ ਆ ਇਹ ਤੇ ਸਪੀਡ ਦੀ ਆ।
ਓਹੋ। ਇੱਧਰ ਤਾਂ ਦੇਖੋ ਬਈ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਉਂਗਲ ਪਾੜ ਜਾਣੀ ਆ। ਇਹ ਤੇ ਕੁਝ ਨਹੀਂ, ਹਲੇ ਤੁਹਾਨੂੰ ਇਹਦੇ ਚ ਰੇਸਾ ਭਰੂਗਾ, ਫਿਰ ਤੁਹਾਨੂੰ ਲੱਗ ਪਤਾ ਜਾਣਾ।
ਉਹ ਨਾ ਬਾਬਾ ਜੀ, ਐ ਪਹਿਲੇ ਤੁਸੀਂ ਕਿਉਂ
ਭਰਨਾ ਭਰਨਾ ਰੇਸਾ ਵੇਖਿਓ ਤੁਸੀਂ, ਰੇਸਾ ਭਰਨਾ ਭਰਨਾ ਵਾ।
ਹੈਂ ਚਲੋ ਕੌਣ ਨਹੀਂ ਹੁੰਦਾ।
ਭਾਈ ਜਦੋਂ ਆਪਾਂ ਚੱਕਰ ਵੀ ਘੁਮਾਉਂਦੇ ਉਦੋਂ ਵੀ ਰੇਸਾ ਭਰਦਾ ਵਾ।
ਅਕਾਲ ਬਾਬੇ ਦਾ ਨਾਂ ਲੈ ਕੇ ਜੀ ਤੁਹਾਡੇ ਤੀਰ ਦੇ ਵਿੱਚ ਦੀ ਤੀਰ ਕੱਢਦਾ।
ਵੇਖ ਲੋ, ਲੱਗੀ ਸ਼ਰਤ।
ਓਹੋ।
ਮੁਕਾਬਲਾ ਜਿੱਤ ਗਿਆ ਬਾਬਾ ਜੀ ਹੁਣ।
ਮਾਰਾ ਵਧਾਈਆਂ ਹੁਣ, ਹਾਰ ਪਾਈਏ।
ਕੋਈ ਸ਼ਰਤ ਲਾਉਣੀ ਸੀ ਹਨਾ ਬਾਬਾ ਜੀ।
ਬਾਬਾ ਜੀ
ਇੱਕ ਗੱਲ ਹੋਰ ਦੱਸੋ, ਆਹ ਚੀਜ਼ ਆ ਜਿਹੜੀ ਹਨਾ, ਇਹ ਮੇਰੇ ਜਿਵੇਂ ਇੱਥੇ ਵੱਜਦੀ ਆ, ਮਤਲਬ ਮੈਂ ਗਲਤ ਚਲਾ ਰਿਹਾ ਕਿ ਵੱਜਣੀ ਵੱਜਣੀ ਹੁੰਦੀ ਆ?
ਨਹੀਂ ਨਹੀਂ, ਪਤਾ ਕੀ ਚੱਕਰ ਹੁੰਦਾ, ਇਹ ਕੋਈ ਸਿਸਟਮ ਹੁੰਦਾ ਵਾ। ਮੇਰੇ ਮੇਰੇ ਵੀ ਹੁਣ ਵੱਜਣ ਦੀ ਆ ਹਨਾ।
ਹਾਂ
ਇਹ ਚੱਕਰ ਇਹ ਹੁੰਦਾ ਵਾ ਕਿ ਜਦੋਂ ਆਪਾਂ ਤੀਰ ਫੜਦੇ ਆ ਆਹ ਚੀਜ਼, ਠੀਕ ਆ, ਜੇ ਆਪਾਂ ਆ ਇੱਕ ਪੋਜੀਸ਼ਨ ਹੁੰਦੀ, ਆਪਾਂ ਆਹ ਚੀਜ਼ ਫੜਦੇ ਆ, ਠੀਕ ਆ, ਇੱਥੇ ਵੱਜਣੀ ਵੱਜਣੀ ਆ ਆਹ ਚੀਜ਼ ਨੇ।
ਠੀਕ ਆ, ਹਾਂਜੀ, ਓਕੇ,
ਉਹਦੇ ਵਾਸਤੇ ਤੁਹਾਨੂੰ ਇੱਕ ਹੁੰਦਾ ਵਾ ਬੁਲਟ ਪ੍ਰੂਫ ਕੱਪੜਾ ਹੁੰਦਾ ਵਾ, ਠੀਕ ਆ, ਇੱਕ ਗਲਵਸ ਦੇ ਹੁੰਦੇ ਆ, ਆਪਾਂ ਇੱਥੇ ਪਾਉਂਦੇ ਆ।
ਹੂੰ ਠੀਕ।
ਉਹਦੇ ਤੁਸੀਂ ਸਭ ਤੋਂ ਤੇਜ਼ ਦੁਨੀਆ ਦਾ ਚਾਕੂ ਆ ਨਾ, ਉਹਦੇ ਨਾਲ ਵੀ ਵਾਰ ਕਰੋਗੇ ਉਹ ਕੱਪੜੇ ਤੇ, ਤੇ ਉਹ ਉਹਨੇ ਤੁਹਾਡੇ ਕੱਟ ਨਹੀਂ ਦੇਣਾ। ਤੇ ਉਹ ਆ ਜਾਓ ਹੁਣ ਦੋ ਦੋ ਵਾਲਾ ਚੱਲ ਕਰਦੇ ਆ।
ਇੱਕ ਮੈਚ ਹੋਰ ਲਾਈਏ ਫਿਰ ਬਾਬਾ ਜੀ। ਹੁਣ ਬਈ ਪਹਿਲਾਂ ਤੀਰ ਚੁਗ ਲਈਏ, ਤੀਰ ਵੀ ਚੁਗਣੇ ਪੈਂਦੇ ਆ।
ਆ ਇਹਨੂੰ ਫੜਾ ਦੋ, ਉਹ ਇੱਕ ਰਹਿ ਗਿਆ, ਮੈਨੂੰ ਚਲਾ ਲੈਣ ਦੋ ਇੱਕ।
ਕਿੰਨੇ ਸੀਗੇ ਬਾਬਾ ਜੀ? ਇੱਕ ਚਲਾਉਣਾ, ਲਓ ਚਲਾਓ। ਆ ਫੜ ਲਾ ਵੀ, ਮੈਂ ਤੀਰ ਚੁਗ ਲਿਆ ਮੈਂ ਚੰਗਾ ਸਾਰੇ ਪਿੱਛੋਂ।
ਖਲੋਇਆ ਬਾਬਾ ਇਹਨੂੰ ਚਲਾ ਲੈਂਦੇ ਹੋਰ ਇਹੋ ਤੇਰੀ ਵੱਖੀ ਚੋਂ ਕੱਢਿਆ ਹੋਵੇ।
ਹੁਣ ਮੇ- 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 ਮੇਰਾ ਤੀਰ ਕਿੰਨੇ ਸੈਕਿੰਡ ਦੇ ਵਿੱਚ ਉੱਥੇ ਵੱਜ ਜਾਣਾ?
ਓਏ ਇੱਧਰ ਤਾਂ ਦੇਖ
ਹਾਂ, ਨਿਕਲ ਆਉਂਦੇ ਇਧਰੋਂ ਬਾਹਰ, ਨਿਕਲ ਆਉਂਦੇ ਇਧਰੋਂ ਬਾਹਰ।
ਬਾਬੇ, ਪਿੱਛੋਂ ਦਿਖਾ ਹੈ, ਦੇਖ ਇੱਧਰ।
ਵਾਧੂ। ਮੈਂ ਤੇ ਕਿਹਾ ਸੀ ਇਹਦੇ ਉਹ ਭੀਸ਼ਮ ਨਹੀਂ ਹੈਗਾ ਸੀ ਪਿਤਾਮਾ
ਓਏ ਆ ਵੀ ਕੱਢਤਾ।
ਹੂੰ
ਭੀਸ਼ਮ, ਉਹ ਉਹ- ਉਹਦੇ ਸਰੀਰ 'ਚ ਵੀ ਏਦਾਂ ਹੀ ਤੀਰ ਲੱਗੇ ਹੋਏ ਸੀ।
ਹਾਂ, ਉਹ ਸੇਜ ਤੇ ਪਏ ਸੀ। ਹੈ ਤੁਸੀਂ ਆ ਕੱਢੋ, ਮੈਂ ਇੱਧਰੋਂ ਲੱਭ ਕੇ ਲੈ ਕੇ ਆਉਂ।
ਹਾਂ, ਆ ਫੜ ਵੀਰ, ਅਸੀਂ ਵੀ ਤੀਰ ਲੱਭੀਏ। ਦਸ ਦਸ ਤੀਰ ਤੂੰ ਲੱਭ ਤੇ ਦਸ ਮੈਂ ਫੜ ਲੈਣਾ। ਇੱਕ, ਦੋ,
ਓਏ ਆ ਕਿੱਧਰ ਦਾ ਨਿਸ਼ਾਨਾ ਲਾਤਾ ਸੀ?
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਬਾਈ ਮੈਂ ਆਪਣੇ ਦਸ ਫੜ ਲਏ, ਤੂੰ ਆਪੇ ਫੜ ਲੈ, ਲੱਭ ਲਾ ਦਸ।
ਬਾਕੀ ਛੱਡ ਦੇਣੇ ਆ।
ਦਸ ਲੱਭਣੇ ਆ, ਬਾਕੀ ਹੋਣੇ ਨਹੀਂ ਇੱਥੇ ਦੇ। ਜੇ ਦਸ ਨਹੀਂ ਲੱਭੇ ਉਦੋਂ ਤੱਕ ਖੇਡਣਾ ਨਹੀਂ ਹੈਗਾ।
ਇੱਕ, ਦੋ, ਤਿੰਨ, ਚਾਰ, ਪੰਜ।
ਪੰਜ ਉੱਥੇ ਲੱਗੇ ਆ,
ਬਸ ਠੀਕ ਹੈ ਜੀ, ਦਸ ਮਿਲ ਗਏ ਫਿਰ ਆਪਾਂ ਨੂੰ। ਅੱਖ ਵੀ ਆਪਣੀ ਬਾਜ਼ ਵਰਗੀ ਆ, ਆਪਾਂ ਮਿੰਟੋ ਮਿੰਟ ਲੱਭ ਲਈਦੇ ਆ।
ਚਾਰ ਲੱਗੇ ਆ।
ਨਹੀਂ, ਪੰਜ ਆ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਓਏ ਆਹ ਤੀਰ ਬੜਾ ਕੱਢਿਆ ਬਾਬਾ ਜੀ ਤੁਸੀਂ ਲੈ। ਆਹ ਦਿਖਾਈ ਤੀਰ, ਆਹ ਦੇਖ, ਇੱਟ ਦੇ ਜਮਾ ਉੱਤੇ ਆ। ਉਹ ਉਧਰ ਦੂਜੇ ਪਾਸੇ ਦਿਖਾ, ਉਧਰੋਂ ਜਮਾ ਤੁਸੀਂ ਹਨਾ। ਆਹ ਦੇਖ, ਆਹ ਵਾਲਾ ਤੀਰ।
ਕੋਈ ਗੱਲ ਨਹੀਂ, ਇੱਕ ਮੈਚ ਹੋਰ ਲਾ ਲਓ। ਕਮਾਨ ਤਾਂ ਨਹੀਂ ਚੇਂਜ ਕਰਨੀ?
ਮੈਂ ਨਹੀਂ ਤੇ ਤੁਸੀਂ ਵੇਖ ਲਓ ਜੇ ਕਰਨਾ ਤੇ।
ਨਹੀਂ ਨਹੀਂ ਬਾਬਾ ਜੀ, ਦੂ-
ਮੈਨੂੰ ਮੈਨੂੰ ਜਿਹੜਾ ਵੀ ਮਿਲ ਜਾਏ ਮੈਂ ਉਹਦਾ ਚਲਾ ਲੈਣਾ। ਤੇ ਸ਼ਸਤਰ ਜਿਹੜੇ ਆ ਨਾ, ਮੈਨੂੰ ਸ਼ਸਤਰਾਂ ਦੇ ਜ਼ਿਆਦਾ ਯਕੀਨ ਹੈ।
ਬਾਬਾ ਜੀ ਆਏ ਆ, ਕਮਾਨ ਆ ਨਾ ਜਿਹੜੀ ਦੂਜੀ, ਉਹ ਚੱਲਣੀ ਨਹੀਂ ਮੇਥੋਂ। ਤੁਸੀਂ ਐਕਸਪਰਟ ਹੋ, ਮੇਥੋਂ ਉਹਦੇ ਨਾਲ ਇੱਕ ਨਿਸ਼ਾਨਾ ਵੀ ਨਹੀਂ ਲੱਗਦਾ।
ਚਲੋ ਜੀ, ਲੈ ਭਾਈ ਦਸ ਤੀਰ ਫੜ ਤੂੰ ਹੁਣ, ਠੀਕ ਆ? ਤੇ ਦਸ ਆਪਾਂ ਦੋ ਦੋ ਚਲਾਉਣੇ ਤੇ ਪੰਜ ਸੌ ਲੱਗਣੇ ਆ।
ਲੈ ਬਈ ਦਸ ਮੇਰੇ ਫੜ ਲਓ ਬਾਬਾ ਜੀ, ਪਹਿਲਾਂ ਮੈਨੂੰ ਦੋ ਤੀਰ ਚਲਾਉਣੇ ਦਾ ਸਿਖਾ ਦਿਓ।
ਤੇ ਇਹ ਵੀ ਗੱਲ ਆ, ਇਹ ਇਹ ਵੀ ਗੱਲ ਆ ਹੁਣ, ਇਹ ਵੀ ਗੱਲ ਆ ਕਿ ਭਾਈ ਸਪੀਡ 'ਚ ਕਿਹੜਾ ਲੋਡ ਕਰਦਾ ਤੇ ਕਿਹੜਾ ਮਾਰਦਾ ਆ। ਇਹ ਨਾ ਹੋਵੇ ਦੁਸ਼ਮਣ ਤੁਹਾਡੇ ਤੇ ਵਾਰ ਆ, ਤੁਹਾਡੇ ਕੋਲ ਲੋਡ ਹੀ ਨਾ ਹੋਣ ਤੀਰ।
ਬਾਬਾ ਜੀ ਲੋਡ ਹੁਣ ਮੈਂ ਪਹਿਲੇ ਦਿਨ ਤਾਂ ਔਖਾ ਹੋ ਥੋੜਾ ਜਿਹਾ ਮੈਨੂੰ।
ਲੈ
ਚਲੋ ਤੁਸੀਂ ਦੋ ਤੀਰ ਪਹਿਲਾਂ ਚਲਾਉਣੇ ਦਾ ਸਿਖਾ ਦਿਓ, ਕਿਵੇਂ ਚਲਾਉਣੇ ਆ।
ਕੁਝ ਨਹੀਂ ਕਰਨਾ, ਮੈਂ ਤੁਹਾਨੂੰ ਦੱਸਦਾ ਆ।
ਹਾਂ, ਦੋ ਤੀਰ ਫੜਾ ਯਾਰ, ਦੋ ਬਸ ਹੋਰ ਗਿਆ
ਦੋ ਤੀਰ ਫੜਾ ਬਾਈ, ਢਿੱਲਾ ਛੱਡ ਦੇ। ਉਹ ਫੜੋ ਤੀਰ, ਦੋ ਫੜੋ ਤੀਰ।
ਦੋ
ਹਾਂ
ਆ ਦੇ ਆ ਦੇ ਆ ਦੇ।
ਆ ਛੱਡ ਦੇ।
ਠੀਕ ਆ,
ਹੁਣ ਬਈ ਦੋ ਦੋ ਤੀਰ ਚਲਾਉਣੇ ਆ ਆਪਾਂ।
ਇਹ ਹਾਂ ਪਹਿਲਾਂ ਪਾ ਲਓ, ਠੀਕ ਆ?
ਦੋ ਤੀਰ ਉਵੇਂ ਹੀ ਪਾ ਲਈਏ, ਪਹਿਲਾਂ ਵਾਂਗੂ ਲੋਡ ਕਰ ਲਈਏ,
ਇੱਕ ਉਂਗਲ ਦਾ ਫਰਕ ਛੱਡ ਕੇ।
ਇੱਕ ਉਂਗਲ ਦਾ ਫਰਕ ਛੱਡ ਕੇ ਐਂ ਪਾ ਲੈਣੇ ਨਾ।
ਹਾਂ
ਆਹ ਦੇਖੋ,
ਬਈ, ਆ ਉਂਗਲ ਦਾ ਫਰਕ ਛੱਡ ਕੇ ਤੁਸੀਂ ਚਲਾ, ਆ ਇੱਕ ਉਂਗਲ ਵਿੱਚ ਪਾ ਕੇ ਤੇ ਇੱਧਰ ਲੋਡ ਕਰ ਲਓ।
ਐਂ
ਪਹਿਲਾਂ ਲੋਡ ਕਰੋ ਦੋਨੇ।
ਲੋਡ ਕਰ ਦਈਏ ਰੋ ਪਹਿਲਾਂ।
ਹੁਣ ਤੁਸੀਂ ਲੋਡ ਤੀਰ ਸਿੱਧੇ ਕਰੋ, ਸਿੱਧੇ। ਪਹਿਲਾਂ ਇੱਕ ਲੋਡ ਕਰੋ, ਕਰ ਲਿਆ?
ਲੋ ਕਰ ਦੇ ਜੀ, ਕਰ ਦੇ।
ਹੁਣ ਦੂਜਾ ਲੋਡ ਹੋ ਗਿਆ, ਇੱਕ ਉਂਗਲ ਵਿੱਚ ਪਾ ਲਓ।
ਉਂਗਲ ਦਾ ਫਰਕ ਪੈ ਗਿਆ ਨਾ। ਐਂ ਚਲਾਉਣਾ
ਹਾਂ, ਆ ਤਿੰਨ ਉਂਗਲਾਂ ਹੋ ਗਈਆਂ।
ਤਿੰਨ ਉਂਗਲਾਂ, ਇੱਕ ਉਂਗਲ ਐਂ, ਸਹੀ ਹੈ ਜੀ।
ਹਾਂ ਤੁਸੀਂ ਪੋਟੇ ਤੇ, ਪਹਿਲੇ ਪੋਟੇ ਤੇ ਜਾਓ, ਪਹਿਲੇ ਜਾਂ ਦੂਜੇ ਤੇ।
ਆ ਦੇ
ਪੋਟਾ ਭਾਜੀ, ਆ ਉਂਗਲ ਦੇ ਪੋਟੇ ਆ ਨਾ ਆ, ਹਾਂ ਪਹਿਲੇ ਤੇ ਦੂਜੇ ਤੇ ਚਲਾਓ।
ਐਂ
ਗਲਤ ਆ, ਉੱਤੇ ਵਾਲੀ ਉਂਗਲ ਉੱਤੇ। ਹਾਂ ਪਿੱਛੇ ਕਰੋ ਉਂਗਲ, ਪਿੱਛੇ ਕਰੋ, ਪਿੱਛੇ। ਭਾਈ ਕੱਢਣੀ ਨਹੀਂ ਆ, ਕੱਢਣੀ ਨਹੀਂ ਆ, ਉਂਗਲ ਵਿੱਚ ਪਾਓ।
ਐਂ। ਹਾਂਜੀ, ਆ ਲਓ
ਆ ਇਹਨੂੰ ਪਿੱਛੇ ਕਰੋ, ਆ ਇੱਥੇ ਰੱਖੋ ਨਾ, ਆ ਵੇਖੋ ਦੂਜੇ ਪੋਟੇ ਤੇ।
ਦੂਜੇ ਦੇ ਇੱਥੋਂ।
ਹਾਂ ਵੈਰੀ ਗੁੱਡ। ਚਲੋ ਆਓ ਪਿੱਛੇ ਆ ਜਾਓ ਹੁਣ।
ਵਾ ਠੀਕ ਹੈ ਜੀ, ਦੋ ਤੀਰ ਇਕੱਠੇ ਹਨਾ।
ਹਾਂ ਇਹ
ਚਲੋ ਬਾਬਾ ਜੀ ਚਲਾਓ ਹੁਣ ਜਮਾ ਨਿਸ਼ਾਨੇ ਤੇ।
ਕਿਉਂ ਕਰਦਾ ਕਿ ਨਹੀਂ ਫੇਰ ਇੱਟ ਦੇ ਵਿੱਚ ਦੀ?
ਇੱਧਰ ਦੇਖੀ ਤੂੰ ਵੱਜਦੇ ਹੁਣ।
ਹੋ ਤੇਰੀ।
ਚਲੋ।
ਬਾਬਾ ਜੀ ਸਹੀ ਨਹੀਂ ਚੱਲੇ, ਰੁਕੋ ਕੋਈ ਗੱਲ ਨਹੀਂ, ਦੂਜੀ ਟਰਾਈ। ਪਹਿਲੀ ਵਾਰ ਤਾਂ ਹੋ ਹੀ ਜਾਂਦਾ ਹੁੰਦਾ ਜੋਬਨ।
ਹਾਂ ਹਾਂ ਹਾਂ, ਓਕੇ।
ਵੀਡੀਓ ਸਹੀ ਬਣਾਈ ਚੰਗਾ। ਲੈ ਵੀ ਬਾਬਾ ਜੀ ਇੱਕ ਮੇਥੋਂ ਮੂਹਰੇ ਆ, ਹੁਣ ਮੈਂ ਸਿੱਖ ਚੁੱਕਿਆ, ਪਹਿਲੀ ਟਰਾਈ ਹੁੰਦੀ ਆ।
ਪਹਿਲੀ ਬੋਲ ਆ ਉਹ ਬਾਬਾ ਜੀ ਦਾ ਵੀ ਗਿਆ ਇੱਕ।
ਲਓ ਜੀ ਹੁਣ ਸੇਮ ਹੋ ਗਏ ਜਮਾ, ਹੁਣ ਆਪਾਂ ਜਮਾ ਸੇਮ ਆ। ਬਾਬਾ ਜੀ ਆਹ ਦੇਖਿਓ ਤੁਸੀਂ, ਇਹੋ ਜਿਹਾ ਨਿਸ਼ਾਨਾ ਨਹੀਂ ਤੁਸੀਂ ਕਦੇ ਦੇਖਿਆ ਹੋਣਾ ਜਿਹੜਾ ਹੁਣ ਲੱਗਣ ਜਾ ਰਿਹਾ।
ਕੋਚ ਸਾਹਿਬ ਸੱਚੀ ਨਹੀਂ ਵੇਖਿਆ ਇਹੋ ਜਿਹਾ ਨਿਸ਼ਾਨਾ ਕਦੀ।
ਕੋਈ ਨਹੀਂ, ਹੁਣ ਦੇਖੀ ਤੂੰ।
ਹੋ ਤੇਰਾ।
ਬਾਬਾ ਜੀ ਆਪਾਂ ਮੈਂ ਤਾਂ ਦੋਨਾਂ ਤੋਂ ਹੀ ਨਹੀਂ ਲੱਗੇ ਹਨਾ ਦੋ ਦੋ ਤੀਰ
ਮੇਰੇ ਕੋ ਪਹਿਲਾਂ ਲੱਗੇ ਦੋ।
ਪਹਿਲਾਂ ਲੱਗੇ ਆ।
ਹਾਂ ਸਭ ਤੋਂ ਪਹਿਲਾਂ ਦੋ ਤੀਰ ਲੱਗੇ ਮੇਰੇ।
ਜੇ ਮੈਂ ਇੱਕ ਤੀਰ ਦੋਨੇ ਲਾਤੇ ਆਪਾਂ ਬਰਾਬਰ ਹੋ ਜਾਂਗੇ।
ਮੈਂ ਵੀਰੇ ਦੋ
ਮੁਕਾਬਲਾ ਪਰ ਬਰਾਬਰੀ ਤੇ ਹੀ ਆ, ਇੱਕ ਮੈਂ ਲਾਈ ਜਾਣਾਗਾ।
ਆਹ ਮੈਂ ਦੋ, ਤੁਹਾਡਾ ਤੁਹਾਡਾ ਇੱਕ ਰਹਿੰਦਾ ਆ ਤੇ ਮੇਰਾ ਇੱਕ, ਤੁਹਾਡੇ ਦੋ ਰਹਿੰਦੇ ਤੇ ਸ਼ਾਟ ਮੇਰੇ ਇੱਕ ਰਹਿੰਦਾ ਵਾ।
ਨਹੀਂ ਨਹੀਂ, ਮੇਰਾ ਆਹ ਰਹਿੰਦਾ ਜੀ ਗੱਲਾਂ ਇਹ ਤੋਂ ਪਹਿਲਾਂ ਵਾਲਾ ਨਾ ਮੇਥੋਂ ਲੱਗਿਆ ਨਹੀਂ।
ਭਾਜੀ ਮੈਂ ਤੁਹਾਨੂੰ ਦੱਸਦਾ ਨਾ, ਮੈਂ ਤਿੰਨ ਸ਼ਾਟ ਚਲਾਏ, ਤੁਸੀਂ ਆ ਤੀਜਾ ਚਲਾਉਂਦੇ ਜੀ, ਠੀਕ ਆ?
ਉਹ ਚੱਕੋ ਕਿਉਂ ਹੁਣ ਨਹੀਂ ਬਾਬਾ ਜੀ ਮੈਂ ਸੋਹਣੇ ਲਿਆ ਬਈ। ਹੁਣ ਤਾਂ ਆ ਜਾਓ, ਹੁਣ ਤਾਂ ਮੁਕਾਬਲਾ ਚਾਹੇ ਲਾਈ ਲਿਓ ਮੈਥੋਂ ਅਗਲਾ। ਹੁਣ ਬਾਬਾ ਜੀ ਬਰਾਬਰ ਆ ਆਪਾਂ
ਓਏ
ਹਾਂ
ਨਹੀਂ ਬਾਬਾ ਜੀ ਫੇਰ ਇੱਕ ਪਿੱਛੇ।
ਹੈ।
ਕਿੱਥੇ ਪਿੱਛੇ?
ਉਹ ਬਾਬਾ ਜੀ ਦਾ ਇੱਕ ਲੱਗ ਗਿਆ, ਇੱਕ ਨਹੀਂ ਲੱਗਾ ਫੇਰ ਹੁਣ।
ਨਹੀਂ ਹੁਣ ਪਹਿਲਾਂ ਮੇਥੋਂ ਨਹੀਂ ਨਾ ਲੱਗਿਆ ਸੀ, ਮੇਥੋਂ ਇੱਕ ਨਿਸ਼ਾਨਾ ਮੇਥੋਂ ਲੱਗਿਆ, ਇੱਕ ਬਾਬਾ ਜੀ ਤੋਂ, ਬਾਕੀ ਲੱਗੇ ਨਹੀਂ।
ਹਾਂ
ਚਲੋ
ਤੇ ਉਹ ਦੇਖੋ ਬਾਬਾ ਜੀ ਹੁਣ ਨਹੀਂ ਛੱਡਦਾ ਮੈਂ, ਹੁਣ ਤਾਂ ਮੈਂ ਸਿੱਖ ਚੁੱਕਿਆ।
ਉਹ ਲੱਗ ਗਏ ਦੋਵੇਂ। ਕਿਉਂ?
ਲਓ ਜੀ ਦੋਵੇਂ ਲੱਗ ਗਏ।
ਵਾਹ ਜੀ ਵਾਹ, ਆ ਲਾਸਟ ਆ ਮੇਰਾ, ਇੱਕ ਇੱਕ ਲਾ ਲਓ ਜੀ। ਬਾਬਾ ਜੀ ਜਮਾ ਵਿਚਾਲੇ ਲਾਉਣਾ ਨਿਸ਼ਾਨਾ, ਦੇਖਦੇ ਆ ਕੌਣ ਲਾਉਂਦਾ।
ਟਾਈਮ ਤੋਂ ਪਹਿਲਾਂ ਚਲਾਤੇ ਨੇ। ਪਤਾ ਕੀ ਕਰਦੇ ਤੁਸੀਂ?
ਆਹ ਮੁਕਾਬਲਾ ਕੌਣ ਜਿੱਤਿਆ ਬਈ?
ਤੁਸੀਂ ਨਾ ਐ ਵੇਖਦੇ ਆ ਨਾ, ਮੈਂ ਵੇਖਦਾ ਨਹੀਂ ਆ ਕਿਉਂਕਿ ਮੈਨੂੰ ਪਤਾ ਹੈਗਾ ਅੱਗੇ ਕੋਈ ਨਿਸ਼ਾਨਾ ਤੇ ਕੋਈ ਹੈ ਨਹੀਂ।
ਨਿਸ਼ਾਨਾ ਹੈਗਾ ਜੀ। ਲੈ ਫਿਰ ਆ ਵੀ ਮੈਚ ਮੈਂ ਜਿੱਤ ਗਿਆ ਬਾਬਾ ਜੀ। ਫਿਰ
ਹਾਂ ਕਰੋ ਇਕੱਠੇ ਹੁਣ, ਚਲੋ।
ਕਿੱਦਾਂ ਜਿੱਤ ਗਏ? ਕਿੱਦਾਂ ਜਿੱਤੇ?
ਇਹ ਡਰਾ ਹੋ ਗਿਆ ਹਨਾ।
ਆ ਲਾਸਟ ਵਾਲਾ, ਲਾਸਟ ਵਾਲਾ ਲੱਗ ਗਿਆ ਇੱਕ।
ਡਰਾ ਜਿੱਤੇ ਕਿੱਦਾਂ ਤੁਸੀਂ? ਲਾਸਟ ਵਾਲੇ ਤੁਹਾਡੇ ਸ਼ਾਟ ਤੇ ਮੈਂ ਮਦਦ ਕਰਾਈ ਤੁਹਾਡੀ ਇੱਕ ਚ।
ਚਲੋ ਆਹ ਮੁਕਾਬਲਾ ਬਾਬਾ ਜੀ ਜਿੱਤ ਗਏ।
ਚਲੋ ਦਸ ਦਸ ਫੜ ਲਓ ਤੀਰ।
ਬਾਬਾ ਜੀ ਮੇਰੇ ਨਾਲ ਦਸ ਦੋਗੇ ਮੁਕਾਬਲਾ ਇੱਕ ਹੋਰ ਲਾਉਣਾ, ਹੁਣ ਮੈਂ ਸਿੱਖ ਚੁੱਕਿਆ ਜਮਾ।
ਦੋ ਆਇਓ ਤਿੰਨ ਤਿੰਨ ਤੇ ਆਜੋ ਹੁਣ।
ਹੁਣ ਤੀਜਾ ਮੁਕਾਬਲਾ ਆਰ ਪਾਰ ਦਾ ਹੀ ਆ। ਕਿੰਨੇ ਤੀਰ ਤੇਰੇ ਇੱਧਰ
ਭਾਈ ਤੁਸੀਂ ਦਸ ਫੜਨੇ, ਮੈਨੂੰ ਨਹੀਂ ਪਤਾ ਕਿੱਥੋਂ ਫੜਨੇ ਆ। ਮੈਂ ਦਸ ਆਪਣੇ ਇਕੱਠੇ ਕਰਨੇ ਆ। ਦੋ ਚਾਰ ਛੇ ਤੇ ਅੱਠ। ਮੈਂ ਦਸ ਲੈ ਲਏ ਆ। ਓਏ ਉੱਧਰ ਕਿੱਥੇ ਚੱਲਿਆ ਵਾਂ?
ਇੱਕ ਇੱਕ ਆ ਪਿਆ, ਇੱਕ ਤੇ ਚਾਰ ਲੱਗੇ ਆ,
ਆ ਫੜ ਵੀਰੇ, ਮੈਂ ਉਹਦੇ ਮਦਦ ਕਰਾ ਲਾਂ ਉਹਦੀ। ਆ ਦਸ ਮੇਰੇ ਤੀਰ ਆ, ਠੀਕ ਆ?
ਚਾਰ ਤੇ ਦੋ ਛੇ ਤੇ ਇੱਕ ਸੱਤ,
ਇੱਕ ਦੋ ਤਿੰਨ ਚਾਰ ਪੰਜ ਛੇ ਛੇ ਸੱਤ।
ਇੱਕ ਉਹ ਪਿਆ।
ਤਿੰਨ ਤੀਰ ਲੱਭ ਲਿਆ ਵੀਰ, ਤਿੰਨ ਲੱਭ ਗਏ ਤੇ ਤਿੰਨ ਆ ਨਾ?
ਲੱਭ ਲੈ ਜੀ ਤਿੰਨ। ਹਾਂਜੀ ਆ ਲਓ, ਆ ਲਾਈਨ ਮਾਰ ਦਿੱਤੀ ਆਪਾਂ ਪੂਰੀ
ਹਾਂ ਬਸ। ਆ ਆਪਾਂ ਆਹ ਲੈਣ ਤੋਂ ਪਿੱਛੇ ਹੋ ਕੇ ਚਲਾਉਨੇ ਆ।
ਆਹ ਲਾਈਨ ਤੋਂ।
ਹਾਂ ਇੱਥੋਂ ਚਲਾਉਨੇ ਆ।
ਹਾਂ ਚਲੋ ਸਹੀ ਆ, ਚਲੋ ਚਲਾਓ। ਉਹ ਦੇਖ ਨਿਸ਼ਾਨਾ ਬਾਬਾ
ਉਹ ਲਾਤਾ ਬਾਬਾ ਜੀ ਨੇ ਇੱਕ,
ਆਹ ਮੁਕਾਬਲਾ ਬਾਈ ਲਾਸਟ ਆ ਤੇ ਹੈ ਵੀ ਟੌਪ ਦਾ। ਬਾਬਾ ਜੀ ਤੁਹਾਡਾ ਇੱਕ ਮੈਸੇਜ ਤੇ ਦੋ ਤੀਰ ਚਲਾ ਤੇ।
ਉਹ ਨਾ ਗਿਆ ਬਾਬਾ ਜੀ ਦਾ ਇੱਕ।
ਆ ਮੇਰਾ ਪਹਿਲਾ ਦੇਖੋ
ਕਿਉਂ?
ਬਾਬਾ ਜੀ, ਤਿੰਨ ਮੈਸ ਹੋ ਗਏ ਤੁਹਾਡੇ।
ਦੂ ਤੀਜਾ ਵੀ ਮਿਸ।
ਰੁਕੋ ਰੁਕੋ, ਤਿੰਨ ਤੱਕ ਮੈਨੂੰ ਪਹੁੰਚ ਲੈਣ ਦਿਓ ਮਾੜਾ ਜਿਹਾ। ਆ ਮੇਰਾ ਦੂਜਾ ਤੀਰ, ਤੁਸੀਂ ਬਾਹਲੀ ਛੇਤੀ ਚਲਾਉਣੇ ਹੋ ਤੀਰ ਬਾਰੀ ਮੁਤਾਬਕ।
ਅੱਛਾ
ਲੰਘ ਗਿਆ ਜੀ।
ਉੱਤਰੀ। ਚਲੋ ਜੀ,
ਹੁਣ ਚਲਾਓ ਦੋਵੇਂ, ਦੋਵੇਂ ਇਕੱਠੇ ਚਲਾਓ ਹੁਣ।
ਤੀਜਾ ਤੁਸੀਂ ਚਲਾਓ ਪਹਿਲਾਂ ਤੀਜਾ, ਫਿਰ ਮੈਂ ਤੀਜਾ।
ਅਮਰਾ ਤੀਜਾ, ਚੌਥਾ ਇਕੱਠੇ ਚਲਾਵਾਂਗੇ।
ਤੀਜਾ ਮੇਰਾ, ਮੈਂ ਆ ਚਲਾਉਂਗਾ।
ਇੱਕ ਨਿਸ਼ਾਨਾ ਮਿਸ ਹੋਇਆ ਨਾ ਮੇਰਾ, ਚੌਥਾ ਵੀ ਲਾਤਾ ਤੁਸੀਂ।
ਤੀਜਾ ਹੀ ਮੇਰਾ।
ਨਹੀਂ,
ਤੀਜਾ ਹੀ।
ਦੋ ਨਹੀਂ ਮਿਸ ਹੋਏ ਬਾਬਾ ਜੀ ਦੇ?
ਦੋ ਮਿਸ ਹੋਏ।
ਇੱਕ ਲੱਗ ਗਿਆ।
ਦੋ ਲੱਗੇ ਸੱਚ, ਦੋ ਲੱਗੇ ਤੇ ਦੋ ਮਿਸ ਹੋਏ।
ਆਪਣਾ ਇੱਕ ਮਿਸ
ਆ ਤੁਹਾਡਾ ਚੌਥਾ ਵਾ। ਯਾ ਸੇਮ।
ਐਤਕੀ ਮੈਂ ਸਿੰਨੇ ਨਿਸ਼ਾਨਾ ਉਹ ਨਹੀਂ ਨਾ ਕੀਤਾ, ਸਿੰਨ ਕੇ ਨਹੀਂ ਮਾਰਿਆ।
ਤੁਹਾਡੇ ਵੀ ਦੋ ਮਿਸ, ਮੇਰੇ ਵੀ ਦੋ ਮਿਸ।
ਹੁਣ ਨਹੀਂ ਬਾਬਾ ਜੀ ਫਿਰ ਕੋਈ ਮਿਸ ਹੁੰਦਾ, ਹੁਣ ਤਾਂ ਵਿਚਾਲੇ ਹੀ ਲੱਗਣੇ ਆ ਨਿਸ਼ਾਨੇ। ਲੈ
ਲੈ ਫਿਰ ਮੇਰੇ ਵੀ ਉੱਥੇ ਹੀ ਜਾਂਦੇ ਆ।
ਬਰਾਬਰ ਆ।
ਟੈਨਸ਼ਨ ਕਾਹਦੀ?
ਤੁਹਾਡੇ ਦਾ ਤੀਰ ਵਿੱਚ ਦੀ ਤੀਰ ਕੱਢ ਦੇਣਾ ਮੈਂ ਹੁਣ।
ਇਦਾਂ ਕਦੇ ਨਹੀਂ ਹੋਣਾ।
ਇੰਨਾ ਨਿਸ਼ਾਨਾ ਮੇਰਾ ਉਹ ਹੋ ਗਿਆ।
ਕਿਉਂ?
ਮੁਕਾਬਲਾ ਯਾਰ ਹੁਣ ਬਰਾਬਰ ਚੱਲੀ ਜਾਂਦਾ ਹੁਣ।
ਹੁਣ ਤੁਸੀਂ ਕਿੰਨੇ ਸੈਕਿੰਡ 'ਚ ਤੀਰ ਛੱਡਦੇ ਤੇ ਮੈਂ ਕਿੰਨੇ ਸੈਕਿੰਡ 'ਚ ਛੱਡਦਾ।
ਬਾਬਾ ਜੀ
ਮੈਂ ਅੱਗੇ ਮੈਂ ਅੱਗੇ ਅੱਗੇ ਪਤਾ ਕੀ ਕਰਦਾ ਸੀ? ਅੱਗੇ ਮੈਂ ਧਿਆਨ ਨਹੀਂ ਦਿੰਦਾ ਸੀ। ਮੈਂ ਕਿਹਾ ਹੁਣ ਧਿਆਨ ਦੇ ਹੀ ਦਈਏ।
ਚਲੋ ਆ ਜਾਓ ਫਿਰ। ਉਹ ਤੁਹਾਡੀ ਉਹ ਤੀਰ ਦੇ
ਉਹਨੂੰ ਬਾਬਾ ਇੱਕ ਚਲਾਉਣ ਦੋ, ਫਿਰ ਆ ਦੋ ਰਹਿ ਗਏ, ਦੋਵੇਂ ਇਕੱਠੇ ਚਲਾਇਓ।
ਹੈ
ਆ ਇੱਕ ਚਲਾ, ਹਾਂ ਫਿਰ ਦੋਵੇਂ ਇਕੱਠੇ ਚਲਾਇਓ। ਇੰਨਾ ਟਾਈਮ ਦੋਵੇਂ ਇਕੱਠੇ ਚਲਾਓ।
ਲਿਆਓ ਬਈ, ਆ ਲਾਸਟ ਆ, ਬਰਾਬਰ ਮੈਚ ਆ ਵਾਲਾ। ਜੇ ਆ ਵੀ ਤੀਰ ਬਾਬਾ ਜੀ ਨੇ ਲਾਤਾ। ਰੁਕੋ ਫਿਰ ਬਾਬਾ ਜੀ, ਇੱਕ ਦੋ ਤਿੰਨ ਖੂ ਉਹ।
ਇਹ ਚਲੋ ਇੱਕ ਦੋ ਤਿੰਨ, ਦੋਵੇਂ ਲੱਗ ਗਏ।
ਚਲੋ ਆਹ ਮੈਚ ਡਰਾ ਹੋ ਗਿਆ। ਉਂਗਲਾਂ ਦੇਖੋ, ਆਹ ਦੇਖੋ ਸਾਰਾ ਮਾਸ ਲੈ ਗਿਆ ਉਂਗਲ ਦਾ। ਇੱਧਰ ਵੀ ਦੇਖ,
ਤੇਰੀ ਉਂਗਲ ਦੇ ਵਿੱਚ ਰੇਸ਼ਾ ਨਹੀਂ ਭਰਨਾ, ਬਾਬਾ ਜੀ ਦੀ ਉਂਗਲ 'ਚ ਰੇਸ਼ਾ ਭਰ ਜਾਣਾ।
ਆਹ ਦੇਖੋ ਇੱਧਰ। ਕਮਾਨ ਚਲਾਉਣੀ ਵੀ ਸੌਖੀ ਨਹੀਂ ਹੈ, ਪਹਿਲਾਂ ਇੱਕ ਦੋ ਮਹੀਨੇ ਪ੍ਰੈਕਟਿਸ ਕਰੋ ਹਨਾ।
ਪਤਾ ਕੀ ਕਰਨਾ ਜਦੋਂ ਆਪਾਂ ਅਗਲੀ ਵਾਰੀ ਆਉਣਾ ਨਾ, ਆਪਾਂ ਗਲਵਸ ਲੈ ਕੇ ਆਉਣੇ ਆ।
ਹਾਂ
ਠੀਕ ਆ, ਗਲਵਸ ਕਿਹੜੇ ਲੈ ਕੇ ਆਉਣੇ ਆ? ਜਿਹੜੇ ਬ੍ਰਾਂਡਡ ਹੁੰਦੇ ਆ, ਜਿਹੜੇ ਕੱਪੜੇ ਵਾਲੇ ਹੁੰਦੇ ਆ, ਉਹ ਬ੍ਰਾਂਡਡ ਹੁੰਦੇ ਆ, ਆਪਾਂ ਉਹ ਲਵਾਂਗੇ ਡਿਕੈਥਲਨ ਤੋਂ। ਇੱਕ ਤੇਰਾਂ ਕੁ ਸੌ ਰੁਪਏ ਦਾ ਆਉਣਾ ਬਾਈ, ਉਹ ਆਪਾਂ ਪੱਕੇ ਰੱਖ ਛੱਡਾਂਗੇ ਆਪਣੇ ਕੋਲ।
ਬਸ ਠੀਕ ਹੈ।
ਜਦੋਂ ਤੁਸੀਂ ਅੰਮ੍ਰਿਤਸਰ ਆਇਆ ਕਰਨਾ, ਆਪਾਂ ਉਹਦੇ ਨਾਲ ਚਲਾਇਆ ਕਰਾਂਗੇ।
ਬਸ ਠੀਕ ਹੈ ਜੀ।
ਉਹਦੇ ਨਾਲ ਇਹ ਹੋਊਗਾ ਆਪਣੇ ਮਾਸ ਨਹੀਂ ਪੱਟਣਗੇ। ਪਹਿਲਾਂ
ਹੂੰ ਨਹੀਂ ਆਏ ਆ ਬਾਬਾ, ਮੈਂ ਕਿਹੜਾ ਐਂ ਚਲਾਈ, ਪੱਕ ਕੇ ਜਾਣੀਆਂ ਉਂਗਲਾਂ ਆਪਣੀਆਂ ਹੀ।
ਉਹ ਤੇ ਫਿਰ ਤੁਸੀਂ ਰੋਜ਼ ਚਲਾਉਂਗੇ ਫੇਰ ਆਣਾ ਸਹੀ ਹੋਣ ਤੋਂ ਬਾਅਦ ਸਿੱਧਾ ਇੱਥੇ ਆ ਜਾਓ।
ਹਾਂ ਸਹੀ ਗੱਲ ਆ, ਦੂਜੇ ਦਿਨ ਫੇਰ ਆ ਜਾਓ ਹਨਾ।
ਹਾਂ
ਇੱਕ ਆਇਆ ਸਪੀਡ ਹੈ ਨਹੀਂ, ਤੀਰ ਜਦੋਂ ਆਪਾਂ ਮਾਰਦੇ ਆ ਨਾ, ਚਲੋ ਮਾਰ ਤਾਂ ਦਿੱਤਾ, ਨਿਸ਼ਾਨਾ ਲਾਤਾ, ਐਂ ਕੱਢ ਕੇ ਇੱਕਦਮ ਪਾਉਣੇ ਆਏ, ਉਹ ਹਜੇ ਰੇਸ ਨਹੀਂ। ਉਹ ਦੇਖ ਕੇ ਜੇ ਇੱਥੇ ਕਮਾਂਡ ਚ ਪਾਉਣਾ ਪੈਂਦਾ।
ਆ ਫੜੋ। ਆਇਓ, ਦਸ ਦਸ ਤੀਰ ਲੱਭ ਕੇ ਲੈ ਕੇ ਆਈਏ।
ਚਲੋ ਕਰੋ ਇਕੱਠੇ ਤੀਰ ਫਿਰ।
ਦਸ ਦਸ ਤੀਰ ਲੱਭਣੇ ਆ, ਕੰਮ ਬੜਾ ਔਖਾ ਲੱਗਦਾ, ਚਲਾਉਣੇ ਸੌਖੇ ਆ। ਓਏ ਆਹ ਤੀਰ ਦੇਖੀ ਕਿੱਥੋਂ ਦੀ ਨਿਕਲਿਆ,
ਦੋ, ਤਿੰਨ, ਚਾਰ, ਪੰਜ, ਇਹ ਮੈਂ ਹੀ ਕੱਢਿਆ ਵਾ।
ਆਹ ਵਾਲਾ ਤੀਰ ਦੇਖ।
ਛੇ, ਸੱਤ, ਅੱਠ, ਨੌ, ਦਸ।
ਚੱਲ ਯਾਰ, ਆ ਰੱਖੀਏ ਗੱਡੀ 'ਚ।
ਰੱਖਦੇ ਆ। ਹੁਣ ਬਾਰੀ ਆ ਇਹਦੀ।
ਬਾਬਾ, ਗੱਡੀ 'ਚ ਬੋਤਲਾਂ ਹੈਗੀਆਂ ਵਾ?
ਬੋਤਲ ਹੈਗੀ ਆ ਬਾਈ।
ਦੋ ਹੈਗੀਆਂ
ਆਹ ਕੋਕ ਦੀ ਬੋਤਲ ਆ, ਕੋਕ ਦੀ ਬੋਤਲ ਪਲਾਸਟਿਕ ਦੀ
ਹੈ? ਉਹ ਜਿਹੜੀ ਮਰਜ਼ੀ ਦੋ ਹੈਗੀਆਂ,
ਇੱਕ ਆ, ਇੱਕ
ਆ, ਇੱਕ ਹੀ ਆ। ਹੈਗੀ ਆ ਦੋ।
ਜੇ ਦੋ ਹੈਗੀ ਤੇ ਨਜ਼ਾਰਾ ਆ ਜੂ।
ਆਹ ਕੋਕ ਨਾ ਜਮਾ ਹੀ ਨਹੀਂ ਪੀਤਾ ਹੋਇਆ,
ਯਾਰ ਕੋਕ ਚਾਹੀਦਾ ਨਹੀਂ ਆ,
ਤੁਸੀਂ ਇਹਦੇ ਵਿੱਚ ਨਹੀਂ ਕੱਢੋ।
ਤੀਰ ਨਹੀਂ ਕੱਢਣਾ, ਸ਼ਸਤਰ ਲੈ ਕੇ ਆਓ ਯਾਰ।
ਹਾਂ,
ਤਲਵਾਰ ਕਿੱਥੇ ਆਪਣੀ ਵਾਲੀ? ਤਲਵਾਰ ਕਿੱਥੇ ਆਪਣੀ ਵਾਲੀ?
ਆ ਆ ਆ ਇੱਥੇ ਪਈ ਅੱਗੇ।
ਤਲਵਾਰ ਉਹਦੇ ਮੂਹਰੇ ਪਈ ਆ ਜੀ,
ਬਾਈ ਇਹਦੇ ਨਾਲ ਆ, ਇੱਕੋ ਵਾਰ ਤੈਨੂੰ ਵੱਢਣਾ ਵਾ ਪਾਉ,
ਕਰ ਲਈ ਲੋਡ। ਹਾਂਜੀ,
ਇੱਕੋ ਵਾਰ ਤੈਨੂੰ ਵੱਢਣਾ।
ਇਹਦੇ ਨਾਲ ਤਲਵਾਰ ਨਾਲ ਆਹ ਤਾਂ ਚਲਾ ਲਈਏ।
ਹਾਂ ਹਾਂ,
ਹੁਣ ਆਹ ਬਾਬਾ ਜੀ ਦਾ ਆਪਾਂ ਸ਼ਸਤਰ ਚਲਾਉਣ ਲੱਗੇ ਆ, ਜਿਹੜਾ ਬਾਹਰੋਂ ਇੰਪੋਰਟ ਕਰਾਇਆ ਬਾਬਾ ਜੀ ਨੇ, ਕ੍ਰੋਸਬੋ।
ਕ੍ਰਾਸਬੋ, ਇਹਦਾ ਨਾਂ ਕ੍ਰਾਸਬੋ ਆ।
ਕ੍ਰੋਸਬੋ ਐ ਖੜ ਕੇ ਚਲਾਵਾਂ ਬਾਬਾ ਜੀ?
ਜਿੱਦਾਂ ਮਰਜ਼ੀ ਭਾਵੇਂ ਬਹਿ ਕੇ ਚਲਾ ਲਾ, ਬਹਿ ਕੇ ਚਲਾ ਵੀਰੇ, ਉੱਤੇ ਲੰਘ ਜਾਣਾ।
ਆਹ ਜਿਹੜਾ ਲਾਲ ਜਿਹਾ ਹੈਗਾ, ਇਹਦੇ ਵਿੱਚ ਦੀ ਦੇਖ ਕੇ ਮਾਰਾਂ ਹਨਾ, ਇਹਦੇ ਨਾਲ ਨਿਸ਼ਾਨਾ ਪੂਰਾ ਵੱਜੂ।
ਹਾਂ, ਜਿਵੇਂ ਆਪਾਂ ਪਿਸਤਲ ਦੇ ਵੇਖਦਾ।
ਹਨਾ,
ਇਹ ਦੋ ਮਿੰਟ, ਚਲੋ ਵੀ ਉੱਤੇ ਦੀ ਲੰਘ ਜਾਣਾ।
ਨਹੀਂ ਲੱਗਦਾ ਜੀ,
ਚਲੋ,
ਔਰ ਆ ਗਿਆ।
ਵਿੱਚ ਦੀ ਗਿਆ ਨਾ, ਨਿਸ਼ਾਨਾ ਸਹੀ ਲੱਗਿਆ ਜਮਾ।
ਹਾਂ, ਆ ਗਿਆ। ਹਾਂ, ਬਿਲਕੁਲ।
ਉਹਦੇ ਵਿੱਚ ਦੀ ਆਰ ਪਾਰ ਹੋ ਗਿਆ ਯਾਰ ਉਹ।
ਹੂੰ
ਉਹ ਆਰ ਪਾਰ ਹੋ ਜਾਂਦਾ, ਜ਼ੋਰ ਬਹੁਤ ਹੋ।
ਬਾਬਾ ਜੀ, ਮੈਂ ਤਾਂ ਫਿਰ ਬੋਤਲ ਤੇ ਵੀ ਨਿਸ਼ਾਨਾ ਲਾ ਸਕਦਾ, ਮੈਂ ਤਾਂ ਹੁਣ ਪਤਾ ਲੱਗਿਆ ਵੀ ਇਹਦੇ ਵਿੱਚ ਹੀ ਦੇਖਣਾ ਪੈਂਦਾ, ਮੈਂ ਇਹਦੇ ਵਿੱਚ ਵੀ ਦੇਖੀ ਲੈ ਬੋਤਲ ਤੇ ਲੱਗਾ ਲੈ।
ਨਹੀਂ ਲੱਗਣਾ ਬੋਤਲ ਤੇ। ਚੱਲ ਫਿਰ ਮੈਂ ਮੈਂ ਇੱਟ ਤੇ ਰੱਖਦਾ, ਇੱਟ ਤੇ ਰੱਖਦਾ, ਮੈਂ ਇੱਟ ਤੇ ਰੱਖਦਾ ਮੈਂ ਉੱਤੇ, ਫਿਰ ਤੀਰ ਗਵਾ ਜਾਣਾ।
ਚਾ ਚੈਲੰਜ ਕਰਨਾ ਨਹੀਂ, ਐਡ ਤੇ ਨਹੀਂ, ਉੱਪਰ ਰੱਖੋ ਇਹਦੇ, ਐਡ ਤੇ ਰੱਖੋ। ਲੈ ਹੈਗਾ ਇੱਕ ਵਿੱਚ ਤੀਰ ਹੈਗਾ ਜੀ।
ਆ ਲੈ,
ਆ ਮੈਂ ਲੋਡ ਕਰ ਲਾਂ, ਆ ਫੜਿਓ।
ਨਾ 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 ਨਾ, ਇਹਨੂੰ ਦੱਬ ਕੇ ਕਰਨਾ ਥੱਲੇ ਨੂੰ
ਹਾਂ, ਇਹਨੂੰ ਐਂ ਐਂ ਦੱਬਣਾ ਨਾਲ ਨਹੀਂ।
ਜਦੋਂ ਉੱਥੋਂ ਲਾਉਣਾ। ਦੋ ਮਿੰਟ, ਦੋ ਮਿੰਟ, ਚਲੋ
ਹਾਂ ਹਾਂ, ਉਹ ਮੈਂ ਦੱਬਤਾ ਸੀ, ਆ ਦੇਖ ਐਂ ਕਰਕੇ ਨਾ ਕਰਦਾ ਲੋਡ।
ਹਲੇ ਪਹਿਲਾਂ ਦੱਬੋ, ਦੱਬਤਾ ਸੀਗਾ।
ਹੂੰ ਹੂੰ
ਚਲੋ ਹੋ ਗਿਆ ਲੋਡ। ਲਾ ਬਈ ਬੋਤਲ ਤੇ ਨਿਸ਼ਾਨਾ।
ਸੇ ਸੇਫਟੀ ਤਾਂ ਚੁੱਕੇ ਦੀ ਪਹਿਲਾਂ।
ਹੁਣ ਬਈ ਬੋਤਲ ਦੇ ਉੱਪਰ ਨਿਸ਼ਾਨਾ ਲਾਉਣ ਲੱਗੇ ਆ,
ਆ ਤੀਰ ਫੜ ਲਾ ਬਈ, ਤੀਰ ਲੈਣੇ ਆ। ਇਹਦੇ ਨਾਲ ਦਾ ਇੱਕ ਤੀਰ ਹੋਰ ਹੀ, ਉਹ ਕਿੱਥੇ?
ਸਹੀ ਆ ਨਾ?
ਠੀਕ ਆ।
ਹੁਣ ਮਿੱਤਰੋ ਬੋਤਲ ਦੇ ਉੱਪਰ ਨਿਸ਼ਾਨਾ ਲਾਉਣ ਲੱਗੇ ਆ, ਉਹ ਪਈ ਆ ਕੋਕ ਦੀ ਬੋਤਲ ਤੇ ਇੱਥੇ ਬਹਿਣਾ ਮੈਂ।
ਜੇ ਨਾ ਨਾ ਲੱਗੀ ਫਿਰ ਦੱਸ ਹੁਣ,
ਹਾਂ ਲੱਗੂ
ਹਾਂ,
ਨਾ ਲੱਗੀ ਫਿਰ ਅਸੀਂ ਤੇਰੀ ਗੱਡੀ ਤੇ ਲਾਵਾਂਗੇ ਇੱਕ ਨਿਸ਼ਾਨਾ।
ਨਹੀਂ ਨਹੀਂ, ਜੇ ਨਾ ਲੱਗੀ ਫਿਰ ਸਟਾਰਬਕਸ ਇਹਦੇ ਵੱਲੋਂ ਤਿੰਨਾਂ ਨੂੰ।
ਚੱਲ ਠੀਕ ਆ।
ਦੇਖੋ ਬਈ ਇਹ ਲੱਗੂ।
ਨਹੀਂ, ਪਹਿਲਾਂ ਮੰਨ ਨਾ।
ਪਹਿਲਾਂ ਸਟਾਰ
ਸਟਾਰਬਕਸ ਮੰਨ ਫਿਰ। ਚੱਲ ਯਾਰ ਲਾ ਤੂੰ।
ਸਟਾਰਬਕਸ ਬਸ ਠੀਕ ਆ ਬਾਬਾ ਜੀ, ਕੋਈ ਚੱਕਰ ਨਹੀਂ।
ਹਾਂ,
ਤੇ ਦੋ ਹੀ ਜਿਹੜੇ ਥੱਲੇ, ਸਭ ਤੋਂ ਥੱਲੇ ਲੱਗਾ।
ਇੱਕ ਹੀ ਰਹਿ ਗਿਆ ਸੀ ਤੀਰ ਤਾਂ ਇਹ ਚ, ਉਹ ਚੱਲਿਆ ਨਹੀਂ ਨਹੀਂ ਇੱਕ ਸੀ।
ਦੋ ਰਹਿ ਗਏ ਸੀਗੇ।
ਤਿੰਨ ਤੀਰ ਹੋਣੇ ਚਾਹੀਦੇ ਇਹਦੇ ਚ, ਇੱਕ ਮੈਂ ਤੋੜਤਾ, ਇੱਕ ਤੂੰ ਤੋੜਤਾ, ਬਾਕੀ ਤਿੰਨ ਚਾਹੀਦੇ ਸੀ ਇਹਦੇ ਵਿੱਚ।
ਇੱਕ ਆ ਉਹ ਟੁੱਟਿਆ ਹੋਇਆ।
ਪੰਜ ਤੀਰ। ਚੱਲ ਯਾਰ ਕੋਈ ਨਾ।
ਚਲੋ ਇਹ ਚ ਨਾ
ਹਾਂ, ਉਹ ਤੇਰੀ।
ਓ ਘਰ ਸਟਾਰਬਕਸ।
ਦੇਖੋ ਨਿਸ਼ਾਨਾ।
ਚੱਲ ਕੋਈ ਨਹੀਂ, ਸਾਡਾ ਕਿਹੜਾ ਘਾਟਾ ਆਇਆ।
ਇਹ ਆ ਨਿਸ਼ਾਨਾ ਬਾਬਾ ਜੀ, ਮੰਨ ਗਏ ਹੁਣ ਮੈਨੂੰ ਦੱਸੋ ਹੈ?
ਮੰਨ ਗਏ, ਮੰਨ ਗਏ, ਮੰਨ ਗਏ, ਮੰਨ ਗਏ ਬਈ, ਮੰਨ ਗਏ, ਪੂਰਾ ਮੰਨ ਗਏ।
ਲੈ ਬੋਤਲ ਇੱਕ ਵਾਰ ਹੋਰ ਰੱਖ ਲਓ, ਕੋਈ ਚੱਕਰ ਨਹੀਂ।
ਉਹ ਕਿੱਥੇ ਹੋ ਗਿਆ
ਆਹ ਦੇਖੋ ਭਾਈ ਬੋਤਲ, ਦਿਖਾਇਓ ਬੋਤਲ
ਬਾਈ? ਪੂਰੀ ਪਾੜ ਗਿਆ, ਚੈੱਕ ਕਰ, ਪਾੜ ਗਈ ਪੂਰੀ।
ਹੈ। ਆਹ ਦੇਖੋ ਇੱਧਰ ਕੋਕ ਦੀ ਬੋਤਲ। ਕਿਹਾ ਸੀ ਨਾ ਬਾਬਾ ਜੀ, ਅਰਜਨ ਫੇਲ ਆ ਰਫਤਾਰ ਆਏ ਦੇ ਸਾਹਮਣੇ।
ਓਏ ਛੱਡ ਹੁਣ ਤੀਰ ਰੱਬ ਹੁਣ।
ਉਹ ਸੱਚ ਹੋ ਯਾਰ, ਤੀਰ ਕਿੱਧਰ ਗਿਆ?
ਤੀਰ ਨਹੀਂ, ਤੀਰ ਇੱਧਰ ਗਿਆ, ਤੀਰ ਨਾ ਲੱਭਿਆ।
ਪੰਜ ਤੀਰ ਵਿੱਚੋਂ ਕਿੰਨੇ ਰਹਿ ਗਏ ਆਪਣੇ ਕੋਲ?
ਆਪਣੇ ਕੋਲ ਤੀਰ ਹੈਗਾ ਇੱਕ, ਦੋ, ਨਹੀਂ ਨਹੀਂ ਦੋ ਆ ਜੀ,
ਇੱਕੋ ਹੀ, ਦੋ, ਦੋ, ਤਿੰਨ, ਦੋ
ਦੋ ਟੁੱਟ ਗਏ ਸੀ।
ਦੋ ਟੁੱਟ ਗਏ ਸੀਗੇ।
ਦੋ ਟੁੱਟ ਗਏ ਸੀ, ਇੱਕ ਹੁਣ ਗਵਾਤਾ ਤੂੰ।
ਹਾਂ ਇੱਕ ਹੁਣ ਨਹੀਂ ਨਹੀਂ ਲੱਭਾ ਗਿਆ ਤੀਰ। ਵੀਡੀਓ ਦੇ ਵਿੱਚ ਨਹੀਂ ਦਿਸਣਾ।
ਦਿਸਣਾ ਹੀ ਨਹੀਂ ਬਾਈ।
ਚੱਲ ਵੀਡੀਓ ਦੇ ਵਿੱਚ ਦੇਖ। ਆ ਪਿਆ ਬਾਬਾ ਜੀ, ਲੱਭ ਗਿਆ ਲੱਭ ਗਿਆ ਲੱਭ ਗਿਆ।
ਇੱਕ ਕਿੰਨੇ
ਗਿਆ।
ਉਹ ਤੇਰੀ
ਗਿਆ? ਆ ਵੀ ਤੀਰ ਗਿਆ। ਚੱਲ ਬਈ,
ਆ ਵੀ ਤੀਰ ਗਿਆ। ਗਿਆਰਾਂ ਤੀਰ ਕਿੰਨੇ ਦੇ ਆਉਂਦੇ ਬਾਬਾ ਜੀ?
ਗਿਆਰਾਂ ਤੀਰ, ਬਾਰਾਂ ਬਈ, ਦੋ ਹਜ਼ਾਰ ਦੇ।
ਹਾਂ ਬਾਰਾਂ ਤੀਰ ਦੋ ਹਜ਼ਾਰ ਦੇ।
ਹਾਂ, ਇੱਕ ਤੀਰ ਆਪੇ ਹਿਸਾਬ ਲਾ ਲਾ।
ਇੱਕ ਤੀਰ ਕਿੰਨੇ ਦਾ? ਬਾਬਾ ਜੀ ਨੇ ਤਾਂ ਘਾਟਾ ਹੀ ਬੜਾ ਪਤਾ, ਤਿੰਨ ਚਾਰ ਤੀਰ ਤੋੜ ਕੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ
ਨਹੀਂ ਆਪਾਂ ਦਰਜਨ ਤੀਰ ਲੈ ਕੇ ਆਇਆ ਕਰਾਂਗੇ ਹੁਣ ਜਦੋਂ ਚਲਾਇਆ ਕਰਨੇ ਆ। ਬਾਬਾ ਜੀ ਨਿਸ਼ਾਨੇ ਦੇ ਤਾਂ ਫੈਨ ਹੋ ਗਏ ਹੁਣ।
ਭਾਜੀ। ਆ ਲਓ।
ਅੱਜ ਦਾ ਮੁਕਾਬਲਾ ਜਿਹੜਾ ਉਹ ਰਫਤਾਰ ਰਾਏ ਜੀ ਜਿੱਤ ਚੁੱਕੇ ਨੇ।
ਅੱਜ ਤੇ ਅੱਜ ਅੱਜ ਤੇ ਰਫਤਾਰ ਰਾਏ ਦੀ ਪੂਰੀ ਫਾਰਮ ਚ ਨੇ
ਅੱਜ ਪੂਰੀ ਫਾਰਮ ਦੇ ਵਿੱਚ ਆ ਅੱਜ, ਕਿਉਂਕਿ ਬੋਤਲ ਹੈ ਪਹਿਲੇ ਨਿਸ਼ਾਨੇ ਦੇ ਉੱਪਰ ਕੋਕ ਦੀ ਭਰੀ ਹੋਈ।
ਅੱਜ। ਮੈਂ ਕਹਿੰਦਾ ਅੱਜ ਤੇ ਭਾਵੇਂ ਰੁਪਈਏ ਦਾ ਸਿੱਕਾ ਲਾ ਦਈਏ, ਲਾਈਏ
ਲਾਵੋ, ਮੈਂ ਕਿਹੜਾ ਮੱਛੀ ਲੈ ਕੇ ਆਵਾਂ, ਮੈਂ ਮੱਛੀ ਦੀ ਅੱਖ ਚਲਾਉਣਾ ਇੱਥੋਂ ਆਏ ਕਰਕੇ। ਬਾਬਾ ਜੀ ਜਿੱਤ ਗਿਆ ਨਾ ਮੈਂ।
ਕਰਨ ਬਾਣਾ। ਭਾਜੀ ਵਧਾਈਆਂ ਹੋਣ।
ਚਲੋ ਜੀ ਹੁਣ ਆਪਾਂ ਸ਼ਾਸਤਰ ਚਲਾਉਣੇ ਸਿੱਖ ਗਏ। ਹੁਣ ਬਾਬਾ ਜੀ ਦੇ ਕੋਲ ਆਪਾਂ ਆਉਂਦੇ ਜਾਂਦੇ ਰਿਹਾ ਕਰਨਾ, ਬਸ ਤੀਰ ਲੈ ਆਇਆ ਕਰਨੇ ਆ, ਕਮਾਨ ਹੈਗੀ ਵੀ ਆ।
ਚਲੋ ਬਾਈ, ਸਾਡੇ ਤਲਵਾਰ ਵਾਲਾ ਤੇ ਰਹਿ ਹੀ ਗਿਆ ਵਾ, ਚਲਿਏ।
ਚਲੋ ਫਿਰ ਕਿਵੇਂ ਲੱਗਿਆ ਨਿਸ਼ਾਨਾ ਕਮੈਂਟ ਕਰਕੇ ਜਰੂਰ ਦੱਸਿਓ।
ਅਗਲੀ ਵਾਰੀ ਨਾ ਅਸੀਂ ਬਾਈ ਰੇਤ ਨਾਲ ਰੇਤ ਨਾਲ ਭਰ ਕੇ ਬੋਤਲਾਂ, ਆ ਆ ਤਲਵਾਰ ਆ, ਆਪਾਂ ਇਹਦੇ ਨਾਲ ਦੀਆਂ ਚਾਰ ਪੰਜ ਤਲਵਾਰਾਂ ਲਾ ਲੈਣੀਆਂ।
ਹਾਂਜੀ
ਇੱਕੋ ਵਾਰ 'ਚ ਬੋਤਲ ਵੱਢਣੀ ਆ।
ਠੀਕ ਹੈ,
ਜੇ ਪਾਣੀ ਵਾਲੀ ਵੱਢੀ ਗਈ ਫਿਰ ਆਪਾਂ ਰੱਖਾਂਗੇ ਡੱਬਾ ਬਾਈ, ਡੱਬਾ ਰੱਖਾਂਗੇ ਫਿਰ।
ਫਿਰ ਆਪਾਂ ਚੈਲੰਜ ਕਰਨਾ ਅਗਲਾ ਚੈਲੰਜ।
ਜਿਵੇਂ ਬੱਕਰੇ ਨਹੀਂ ਝਟਕਾਉਂਦੇ, ਉਵੇਂ ਆਪਾਂ ਬੋਤਲਾਂ ਝਟਕਾਉਣੀਆਂ
ਹਾਂ ਬਾਬਾ ਜੀ ਤੁਹਾਨੂੰ ਮੇਰੇ ਵਾਰ ਦਾ ਪਤਾ ਨਹੀਂ।
ਬਾਈ। ਆਪਾਂ ਕਬਾੜੀਆਂ ਤੋਂ ਜਾ ਕੇ ਲੈ ਕੇ ਆਉਣਾ, ਵੇਖੀ ਜਾਇਓ ਫਿਰ।
ਲਓ ਜੀ ਅਗਲਾ ਚੈਲੰਜ ਆ ਰਿਹਾ,
ਅਗਲੀ ਵਾਰੀ ਦਾ ਪੱਕਾ ਆ ਫਿਰ। ਹੁਣ ਆਇਆ ਬਾਈ, ਇਹਨੂੰ ਘੁੰਮ ਕੇ ਹੁਣ
ਆ ਜਾਓ।
ਚਲੋ।
ਇਹ ਤੇ ਛੱਡ ਵਲੌਗ ਦੇ ਚੱਕਰ 'ਚ
ਹੈ ਪੁੱਤ, ਜਦੋਂ ਤੂੰ ਯਾਦ ਕਰੇਗਾ ਉਦੋਂ ਹੀ ਆ ਜਾਂਗੇ ਮਿੱਠੀ ਏ।
ਅਸੀਂ ਇੱਥੇ ਆਉਂਦੇ ਰਹਿਣਾ, ਟੈਨਸ਼ਨ ਨਾ ਲਾ।
ਠੀਕ ਆ,
ਬਸ ਬਸ ਘਾਹ ਘੂ ਚਕਾ ਦੀ ਇੱਥੇ
ਤੁਹਾਨੂੰ ਵੀ ਸਿਖਾਵਾਂਗੇ ਨਿਸ਼ਾਨੇ ਲਾਉਣੇ, ਠੀਕ ਆ?
ਮੈਨੂੰ ਵੀ ਸਿਖਾ ਦਿਓ।
ਬਸ ਠੀਕ ਆ ਪੁੱਤ, ਸ਼ਾਸਤਰ ਹੀ ਰੱਖਣੇ ਆ ਹੁਣ ਸਾਰਿਆਂ ਨੇ। ਚਲੋ ਠੀਕ ਆ ਵੀ।
ਬਾਈ।